ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਨਵੀਆਂ ਖਬਰਾਂ ਆ ਰਹੀਆਂ ਨੇ? ਕਿੰਨੇ ਕੁ ਜਿਹੇ ਭਾਰਤੀ ਮੂਲ ਦੇ, ਸਪੈਸੀਫਿਕਲੀ ਪੰਜਾਬੀ ਮੂਲ ਦੇ ਵਿਅਕਤੀ ਨੇ ਜਿਹੜੇ ਅਮਰੀਕਾ 'ਚ ਇਲੀਗਲ ਨੇ ਤੇ ਜਿਨ੍ਹਾਂ ਨੂੰ ਅਮਰੀਕਾ Deport ਕਰਨ ਦੀ ਤਾਕ ਵਿੱਚ ਆ?
ਦੇਖੋ, ਜਿੱਥੋਂ ਤੱਕ ਤਾਂ ਹੁਣ ਉਹ ਇਲੀਗਲ ਵਾਲਾ ਫਾਰਮੂਲਾ, ਉਹ ਤਾਂ ਪਹਿਲਾਂ ਤਾਂ ਇਹ ਸੀਗਾ ਕਿ ਜਿਹੜੇ ਕੰਧਾਂ ਟੱਪ ਕੇ ਗਏ ਜੀ ਹੁਣ ਫੜ ਹੋ ਗਏ, ਜਿਨ੍ਹਾਂ ਦੇ ਪੁਰਾਣੇ ਕੇਸ ਨੇ ਜੀ ਉਹ ਨਹੀਂ ਸ਼ਾਇਦ ਛੇੜੇ ਜਾਣਗੇ, ਕੁਝ ਠੀਕ ਰਹਿ ਜਾਣਗੇ।
ਹੂੰ
ਇਸ ਲਈ 18,000 ਦਾ ਅੰਕੜਾ ਆ ਰਿਹਾ ਸੀਗਾ।
ਹੂੰ
ਸੋ ਕੁੱਲ ਮਿਲਾ ਕੇ ਉਹ ਪੂਰੇ ਮੁਲਕ ਦਾ ਅੰਕੜਾ ਆ ਰਿਹਾ ਸੀ ਕਿ ਭਾਰਤ ਦੇ 18,000 ਕੱਢੇ ਜਾਣਗੇ। ਹੁਣ ਜਿਹੜੇ ਤਿੰਨ ਜਹਾਜ਼ ਹੁਣ ਤੱਕ ਆਏ ਨੇ ਉਹਨਾਂ 'ਚ ਮਤਲਬ 104, 116, 112 ਇੰਚ ਕਰਕੇ 332 ਭਾਰਤੀ ਆ ਚੁੱਕੇ ਨੇ ਹੁਣ ਤੱਕ।
ਜੀ।
ਪਰ ਜਿਹੜੇ ਹਵਾਲੇ ਨਾਲ ਤੁਸੀਂ ਸਵਾਲ ਕਰ ਰਹੇ ਹੋ, ਇਹ ਇੱਕ ਤਰ੍ਹਾਂ ਨਾਲ ਇਹ ਹੈ ਕਿ ਜਿਵੇਂ ਕਿ ਟਰੰਪ ਨੇ ਮਨੇ ਬਣਾ ਲਿਆ ਕਿ ਮੈਂ ਇਹ ਤੋਰਨੇ ਆ, ਇਹ ਅੰਕੜਾ ਉਸ ਹਵਾਲੇ ਨਾਲ ਆ ਰਿਹਾ।
ਹੂੰ
ਹੁਣ ਇਹ ਕਿੰਨਾ ਗੈਰ ਕਾਨੂੰਨੀ ਵਾਲਾ ਮਸਲਾ ਹੈ, ਕਿੰਨਾ ਕਾਨੂੰਨੀ ਮਸਲਾ ਹੈ, ਕਿੰਨਾ ਉੱਥੇ ਲੰਮੇ ਸਮੇਂ ਤੋਂ ਰਹਿ ਰਹੇ ਵਾਲਾ ਮਸਲਾ ਹੈ। 14 ਲੱਖ ਪੰਜਾਬੀਆਂ ਨੂੰ ਕੱਢੇ ਜਾਣ ਦਾ ਅੰਕੜਾ ਸਾਹਮਣੇ ਆ ਰਿਹਾ।
ਅੱਛਾ ਜੀ।
14 ਲੱਖ ਪੰਜਾਬੀ। ਹੁਣ ਇਹ ਕਿੱਥੋਂ ਆਇਆ ਅੰਕੜਾ?
ਹੂੰ
ਅੰਕੜਾ ਇਸ ਪਹਿਲੂ ਤੋਂ ਆਇਆ ਕਿ ਲੰਘੇ ਦਿਨੀ ਟਰੰਪ ਸਰਕਾਰ ਨੇ ਉੱਥੋਂ ਦੇ ਇਮੀਗ੍ਰੇਸ਼ਨ ਜੱਜ ਤੋਰੇ ਨੇ
ਹੂੰ ਹੂੰ
20 ਦੇ ਕਰੀਬ ਇਮੀਗ੍ਰੇਸ਼ਨ ਦੇ ਜੱਜਾਂ ਨੂੰ ਬਰਖਾਸਤ ਕੀਤਾ ਟਰੰਪ ਸਰਕਾਰ ਨੇ।
ਜੀ।
ਤੇ ਇਸ ਬਰਖਾਸਤ ਤੋਂ ਬਾਅਦ ਇਹ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ 35 ਲੱਖ ਦੇ ਕਰੀਬ ਕੇਸ ਪੈਂਡਿੰਗ ਪਏ ਨੇ ਜਿਹੜੇ ਸ਼ਰਨਾਰਥੀਆਂ ਵਾਲੇ ਨੇ, ਜਿਨ੍ਹਾਂ ਨੂੰ ਰੈਗੂਲਰ ਕਰਨਾ ਸ਼ਰਨਾਰਥੀ ਦਾ ਦਰਜਾ ਦੇ ਕੇ, ਹੈ ਨਾ, ਉਹ 35 ਲੱਖ ਕੇਸ ਨੇ।
ਹੂੰ ਹੂੰ
ਇਹਨਾਂ 35 ਲੱਖ ਕੇਸਾਂ ਦੇ ਵਿੱਚ 40% ਕੇਸ ਇਕੱਲੇ ਪੰਜਾਬੀਆਂ ਦੇ ਜਾਂ ਪੰਜਾਬੀ ਮੂਲ ਵਾਲਿਆਂ ਦੇ ਨੇ ਮਤਲਬ।
ਹੂੰ
ਤੇ ਜੇ 35 ਲੱਖ ਚ 40% ਹੈ ਤਾਂ 40% 14 ਲੱਖ ਦੇ ਕਰੀਬ ਬਣਦਾ।
ਹੂੰ
ਤੇ ਇਹਦਾ ਮਤਲਬ 14 ਲੱਖ ਪੰਜਾਬੀਆਂ ਨੂੰ ਕੀ ਤੋਰ ਦਿੱਤਾ ਜਾਵੇਗਾ, ਜਿਹੜੇ ਕਈ ਸਾਲਾਂ ਤੋਂ ਉੱਥੇ ਉਡੀਕ ਕਰ ਰਹੇ ਨੇ ਆਪਣੇ ਕਾਗਜ਼ ਪੱਤਰਾਂ ਦੇ ਹਵਾਲੇ ਨਾਲ, ਦਸਤਾਵੇਜ਼ਾਂ ਦੇ ਹਵਾਲੇ ਨਾਲ, ਆਪਣੀ ਚਿੱਠੀਆਂ ਪੱਤਰਾਂ ਦੇ ਹਵਾਲੇ ਨਾਲ, ਸੋ ਜਿਹੜਾ ਵੀ ਕਿਹੜੇ ਵੀ ਤਰੀਕੇ ਨਾਲ ਉੱਥੇ ਗਿਆ, ਉਹ ਸਾਰੀ ਪ੍ਰਕਿਰਿਆ 'ਚ ਹੁਣ ਇਹ ਅੰਕੜਾ ਜਿਹੜਾ ਹੈਗਾ ਇਹ ਫਿਕਰ ਪੈਦਾ ਕਰ ਰਿਹਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪ੍ਰਕਿਰਿਆ ਅਮਰੀਕਾ ਦੇ ਵਿੱਚ ਇਸ ਇਮੀਗ੍ਰੇਸ਼ਨ ਵਾਲੀ ਪ੍ਰਕਿਰਿਆ ਦੀ ਜਾਂ ਜੋ ਉਹਨਾਂ ਦੇ ਜੱਜਾਂ ਦੇ ਉੱਤੇ ਕੰਮ ਦਾ ਬੋਝ ਹੈ, ਬਹੁਤ ਸਲੋ ਹੈ
ਹੂੰ ਹੂੰ ਜੀ।
ਉਸ ਸਲੋ ਦੇ ਵਿੱਚੋਂ ਜੇ ਹੁਣ 20 ਜੱਜ ਤੁਸੀਂ ਸਿੱਧੇ ਤੋਰ ਰਹੇ ਹੋ ਤਾਂ ਇਹਦਾ ਮਤਲਬ ਲੋਡਿੰਗ ਹੋਰ ਵਧਣੀ ਹੈ, ਤੇ ਉਹ ਲੋਡਿੰਗ ਹੋਰ ਵਧਣ ਦਾ ਮਤਲਬ ਉਹਨਾਂ ਦੇ ਕੰਮ ਤੇ ਇਫੈਕਟ ਪੈਣਾ। ਕੀ ਇਹ ਕੰਮ ਤੇ ਇਫੈਕਟ ਪੈਣ ਦੀ ਬਜਾਏ ਇਹ ਕੇਸ ਖਤਮ ਕੀਤੇ ਜਾ ਰਹੇ ਨੇ?
ਹੂੰ ਹੂੰ
ਕੀ ਇਹਦਾ ਮਤਲਬ 35 ਲੱਖ ਦੇ ਵਿੱਚੋਂ 30 ਲੱਖ, 32 ਲੱਖ, 25 ਲੱਖ ਕਿੰਨਾ ਅੰਕੜਾ ਹੋਏਗਾ ਜਿਹਨੂੰ ਇਹ ਤੋਰਨ ਦੀ ਕਵਾਇਦ ਦੇ ਵਿੱਚ ਹੈ ਕਿ ਇਹਨਾਂ ਨੂੰ ਵੀ ਤੋਰਿਆ ਜਾਵੇ?
ਹੂੰ ਜੀ।
ਕੀ ਉਹ ਇੰਨਾ ਹੀ ਆਸਾਨ ਹੋਏਗਾ?
ਕਿ ਫੌਜੀ ਜਹਾਜ਼ ਇਦਾਂ ਹੀ ਭਰ ਭਰ ਕੇ ਜਾਂ ਉਹਨਾਂ ਮੁਲਕਾਂ ਦੇ ਜਹਾਜ਼ ਇਦਾਂ ਹੀ ਭਰ ਭਰ ਕੇ, ਕੀ ਇਹ ਸਾਰੀ ਪ੍ਰਕਿਰਿਆ ਲਈ ਇਹ ਤਿਆਰ ਹੈ ਜਾਂ ਇਹ ਸਿਰਫ ਸ਼ੁਰੂਆਤੀ ਇੱਕ ਝਟਕੇ ਨੇ ਜਿਹੜੇ ਦਿੱਤੇ ਜਾ ਰਹੇ ਨੇ, ਉਹ ਤੋਂ ਬਾਅਦ ਚੰਦ ਮਹੀਨਿਆਂ ਬਾਅਦ ਸਾਰਾ ਕੁਝ ਨਾਰਮਲ ਹੋ ਜਾਏਗਾ? ਕੁਝ ਧਿਰਾਂ ਇਹ ਵੀ ਮਹਿਸੂਸ ਕਰਦੀਆਂ। ਪਰ ਮੈਂ ਉੱਥੋਂ ਦੇ ਜਿਹੜੇ ਕੁਝ ਆਪਣੇ ਪੰਜਾਬੀ ਧਿਰਾਂ ਨੇ ਉਹਨਾਂ ਦੇ ਹਵਾਲੇ ਨਾਲ ਵੀ ਇਹ ਪੱਖ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਉੱਥੇ ਸਥਿਤੀ ਕੀ ਹੈ। ਤਾਂ ਉਹਦੇ ਵਿੱਚੋਂ ਵੀ ਗੱਲਾਂ ਨਿਕਲ ਕੇ ਆਈਆਂ ਕਿ ਉੱਥੇ ਸੀਨੀਅਰ ਰਾਈਟਰ ਨੇ ਬਲਵਿੰਦਰ ਸਿੰਘ ਬਾਜਵਾ, ਉਹਨਾਂ ਦੇ ਹਵਾਲੇ ਨਾਲ ਵੀ ਗੱਲ ਆ ਰਹੀ ਆ।
ਜੀ
ਇਸੇ ਤਰ੍ਹਾਂ ਉੱਥੇ ਕੁਝ ਹੋਰ ਸ਼ਖਸੀਅਤਾਂ ਨੇ, ਰਾਣਾ ਟੁੱਠੋਰੀ, ਉਹਨਾਂ ਦੇ ਹਵਾਲੇ ਨਾਲ ਵੀ ਇਹ ਅੰਕੜੇ ਆ ਰਹੇ ਨੇ। ਉਹ ਕਹਿੰਦੇ ਬਿਲਕੁਲ ਕਿ ਇਹ ਸਾਰਾ ਕੁਝ ਹੋ ਰਿਹਾ ਕਿ 35 ਲੱਖ ਦੇ ਕੇਸ ਪ੍ਰਭਾਵਿਤ ਹੋ ਰਹੇ ਨੇ ਔਰ ਇਹ 35 ਲੱਖ ਦੇ ਕੇਸਾਂ ਤੇ ਜੇ ਅਸਰ ਪੈਂਦਾ ਹੈ, ਇਹਨਾਂ ਨੂੰ ਤੋਰਿਆ ਜਾਂਦਾ, ਤਾਂ ਇਹਨਾਂ 'ਚ 14 ਲੱਖ ਤੋਂ ਵੱਧ ਦਾ ਅੰਕੜਾ ਪੰਜਾਬੀਆਂ ਦਾ ਹੀ ਹੈ।
ਜੀ।
ਸੋ ਕੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਗਿਣਤੀ, ਜਿਵੇਂ ਆਪਾਂ 322 ਦੀ ਗੱਲ ਕਰ ਰਹੇ ਹਾਂ, ਇਹ ਲੱਖਾਂ 'ਚ ਵੀ ਬਦਲ ਸਕਦੀ ਹੈ, ਇਹ ਪਹਿਲੂ ਹੈਗਾ।
ਹੂੰ।
ਹੁਣ ਇਸ ਮਸਲੇ ਤੇ ਅਜੇ ਭਾਰਤ ਸਰਕਾਰ ਦਾ ਜਾਂ ਸੂਬਾ ਸਰਕਾਰ ਦਾ ਕਿਤੇ ਕੋਈ ਰੁਖ ਸਪਸ਼ਟ ਨਹੀਂਗਾ, ਪਰ ਆਹ ਫਿਕਰਮੰਦੀ ਦੀ ਨਵੀਂ ਤਸਵੀਰ ਸਾਡੇ ਸਾਹਮਣੇ ਖੜੀ ਹੈ।
ਇੱਕ ਗੱਲ ਇਹ ਹੈ ਦੀਪਕ ਜੀ, ਜਦੋਂ ਜਿਹੜੇ ਵਿਅਕਤੀ ਇਲੀਗਲ ਤੌਰ ਤੇ ਅਮਰੀਕਾ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਰਹਿ ਰਹੇ ਨੇ, ਪਤਾ ਟਰੰਪ ਨੂੰ ਦੇਖੋ ਇਹ ਵੀ ਆ ਕਿ ਜਿਹੜੇ ਲੋਕੀ ਇੱਥੇ ਕਈ ਸਾਲਾਂ ਤੋਂ ਰਹਿ ਰਹੇ ਨੇ, ਕੰਮਕਾਜ ਕਰ ਰਹੇ ਨੇ, ਉਹਨਾਂ ਤੋਂ ਬਗੈਰ ਸਰਦਾ ਅਮਰੀਕਾ ਦਾ ਵੀ ਨਹੀਂ। ਜਿਹੜੀਆਂ ਕਈ ਗਗਨਚੁੰਬੀ ਇਮਾਰਤਾਂ ਬਣ ਰਹੀਆਂ ਨੇ ਅਮਰੀਕਾ ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਜਿਹੜੇ ਚਕਾਚੌਂਧ ਕਰ ਦੇਣ ਵਾਲੀਆਂ ਜਦੋਂ ਲਾਈਟਾਂ ਦਿਖਦੀਆਂ ਨੇ ਜਿਹੜੇ ਸ਼ਹਿਰਾਂ ਦੀਆਂ, ਉਹ ਸ਼ਹਿਰਾਂ ਦੀ ਚਕਾਚੌਂਧ ਦੇ ਵਿੱਚ ਉਸ ਨੂੰ ਚਮਕਾਉਣ ਦੇ ਲਈ ਜਿਹੜੇ ਕਾਮੇ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚੋਂ ਕਈ ਅਜਿਹੇ ਇਲੀਗਲ ਵਰਕਰਸ ਨੇ। ਜੇ ਸਾਰਿਆਂ ਨੂੰ ਟਰੰਪ ਤੋਰਨ ਦੀ ਰਾਹ ਤੇ ਆਉਂਦੇ ਨੇ ਤਾਂ ਫਿਰ ਅਮਰੀਕਾ ਦਾ ਜਿਹੜਾ ਅਰਥਚਾਰਾ ਉਹ ਖੜ੍ਹ ਜਾਣਾ ਜੀ।
ਵਿਜੇ ਜੀ, ਇਹ ਸਵਾਲ ਅੱਜ ਪੰਜਾਬ 'ਚ ਵੀ ਫਿਰ ਸਫ਼ਰ ਕਰਨ ਲੱਗਿਆ।
ਹੂੰ
ਇਹੀ ਸਵਾਲ ਕਿ ਜਿਹੜੇ ਹੁਣ ਤੱਕ ਇੱਥੇ ਨਾਅਰੇ ਮਾਰਨ ਲੱਗੇ ਸੀਗੇ ਕਿ ਵੀ ਆਹ ਤੋਰੋ ਜਿਹੜੇ ਯੂਪੀ ਬਿਹਾਰ ਵਾਲੇ ਨੇ, ਇਹਨਾਂ ਨੂੰ ਕੱਢੋ, ਅੱਜ ਉਹ ਪੀੜ ਮਹਿਸੂਸ ਕਰ ਰਹੇ ਨੇ ਜਦੋਂ ਆਪਣਾ ਭਾਈਚਾਰਾ ਉੱਥੋਂ ਵਾਪਸ ਆ ਰਿਹਾ ਉਹਨਾਂ ਦੀ ਸਥਿਤੀ ਤੋਂ, ਹੈ ਨਾ।
ਹੂੰ ਜੀ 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 ਜੀ।
ਤੇ ਫਿਰ ਇੱਥੇ ਵੀ ਇਹ ਸਵਾਲ ਕਿ ਕੀ ਜਿਹੜੇ ਉਹ ਵਾਪਸ ਆ ਰਹੇ ਨੇ, ਕੀ ਉਹ ਉਹਨਾਂ ਦੀ ਥਾਂ ਲੈ ਲੈਣਗੇ ਤੇ ਉਹਨਾਂ ਨੂੰ ਇੱਥੋਂ ਤੋਰ ਦੋਗੇ?
ਹੂੰ
ਜਾਂ ਇਹ ਹੁਣ ਇਹ ਸਵਾਲ ਆਊਗਾ ਕਿ ਬਈ ਮਤਲਬ ਕਿ ਫਿਰ ਇੱਥੇ ਪੰਜਾਬ ਦਾ ਕੀ ਬਣੂਗਾ? ਕਿਹਾ ਤਾਂ ਜਾ ਰਿਹਾ ਜੀ ਕਿ ਉਹਨਾਂ ਨੂੰ ਕੱਢ ਦੋ, ਪਰ ਕੀ ਅਸੀਂ ਉਹ ਕੰਮ ਕਰਨ ਲਈ ਹੁਣ ਤਿਆਰ ਹੈਗੇ ਹਾਂ ਜਾਂ ਉਹਦੇ ਸਮਰੱਥ ਹੈਗੇ ਹਾਂ?
ਹੂੰ
ਇੱਥੇ ਵੀ ਇਹ ਦੋਏ ਤਰ੍ਹਾਂ ਦਾ ਸਵਾਲ ਹੁਣ ਇੱਥੇ ਵੀ ਤੈਰਨ ਲੱਗਿਆ।
ਜੀ ਜੀ ਜੀ।
ਸੋ ਇਕਨੋਮਿਕਲੀ ਵੀ ਤੇ ਭਾਵਨਾਤਮਕ ਤੌਰ ਤੇ ਵੀ ਇਹ ਦੋਏ ਪਹਿਲੂ ਇੱਥੇ ਵੀ ਉੱਭਰੇ ਨੇ।
ਇੱਕ ਪਾਸੇ ਅਸੀਂ ਸਿੱਕੇ ਦਾ ਇੱਕ ਪਹਿਲੂ ਹਾਂ, ਦੂਜੇ ਪਾਸੇ ਅਸੀਂ ਸਿੱਕੇ ਦਾ ਦੂਜਾ ਪਹਿਲੂ ਹਾਂ।
ਦੂਆ ਪਹਿਲੂ ਹੈ, ਬਿਲਕੁਲ।
ਹੂੰ। ਦੀਪਕ ਜੀ, ਅਮਰੀਕਾ ਦੇ ਵਿੱਚ ਹੁਣ ਡੋਨਲਡ ਟਰੰਪ ਨੇ ਈਲੋਨ ਮਸਕ ਨੂੰ ਜਿਹੜੇ ਵਿਭਾਗ ਦਾ ਮੁਖੀ ਬਣਾਇਆ, ਜਿਹਦੇ ਵਿੱਚ ਉਹ ਸਰਕਾਰੀ ਖਰਚਿਆਂ ਨੂੰ ਘਟਾਉਣ ਦੇ ਵਾਸਤੇ ਵੱਖੋ ਵੱਖਰੇ ਕਿਸਮ ਦੀ ਫੰਡਿੰਗਸ ਦੇ ਉੱਪਰ ਕਾਟ ਕਰ ਰਹੇ ਨੇ। ਉਹਦੇ ਵਿੱਚ ਇੱਕ ਖਬਰ ਇਹ ਵੀ ਆਈ ਹੈ ਕਿ ਭਾਰਤ ਨੂੰ ਅਮਰੀਕਾ ਵੱਲੋਂ ਜਿਹੜੀ USAID agency ਆ, ਉਹ ਸਾਲ ਦਾ 21 ਮਿਲੀਅਨ ਡਾਲਰ ਭੇਜਦੀ ਸੀ ਤੇ ਉਹ ਪੈਸੇ ਭੇਜੇ ਜਾਂਦੇ ਸੀਗੇ ਕਿ ਭਾਰਤ ਦੇ ਵਿੱਚ ਜਿਹੜੇ ਵੋਟਰਾਂ ਦੀ ਗਿਣਤੀ, ਵੋਟਰ ਟਰਨਆਊਟ ਆ ਚੋਣਾਂ ਦੇ ਵਿੱਚ, ਉਹ ਵਧਾਇਆ ਜਾ ਸਕੇ। ਉਹ ਪੈਸਿਆਂ ਦੇ ਉੱਪਰ ਕਟੌਤੀ ਕਰ ਦਿੱਤੀ ਆ। ਅੱਛਾ, gautam adani ਦੇ ਖਿਲਾਫ ਵੀ ਕਾਰਵਾਈ ਅਮਰੀਕਾ ਦੇ ਵਿੱਚ ਵਿੱਢੀ ਗਈ ਆ। ਇਹ ਸਭ ਕੁਝ ਹੋ ਰਿਹਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੇ ਬਸ ਕੁਝ ਦਿਨ ਪਹਿਲਾਂ ਹੀ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਨੂੰ ਮਿਲ ਕੇ ਆਏ ਨੇ।
ਵਿਜੇ ਜੀ, ਪੰਜਾਬ 'ਚ ਜਾਂ ਆਪਣੇ ਪੰਜਾਬੀ ਭਾਈਚਾਰੇ 'ਚ ਨਾ ਇੱਕ ਕਹਾਵਤ ਖਾਸੀ ਚੱਲਦੀ ਆ ਕਿ ਯਾਰੀ ਪੱਕੀ ਖਰਚਾ ਆਪਣਾ ਆਪਣਾ।
ਹੂੰ ਹਾਂਜੀ।
ਟਰੰਪ ਨੇ ਇਹ ਗੱਲ ਕਹੀ ਹੈ ਆਪਣੀ ਗੱਲ 'ਚ, ਉਹ ਕਹਿੰਦਾ ਮੈਂ ਪੀਐਮ ਦਾ ਸਨਮਾਨ ਕਰਦਾ ਪਰ 182 ਕਰੋੜ ਕਿਉਂ?
ਹੂੰ ਹੂੰ
ਉਹ ਕਹਿੰਦਾ ਯਾਰੀ ਪੱਕੀ ਆ ਪਰ ਖਰਚਾ ਆਪਣਾ ਆਪਣਾ।
ਹੂੰ ਹੂੰ
ਸਰਹੰਦ ਤੋਂ ਨਾ ਸਾਡੇ ਪਿੰਡ ਨੂੰ ਇੱਕ ਬੱਸ ਜਾਂਦੀ ਆ, ਮਤਲਬ ਸਰਕਾਰੀ ਬੱਸ ਸ਼ਾਮ ਨੂੰ ਇੱਕ ਪੱਕੀ ਤੁਰਦੀ ਹੁੰਦੀ ਸੀ ਤੇ ਸਵੇਰ ਨੂੰ ਪਿੰਡਾਂ ਤੋਂ ਲੋਕਾਂ ਨੇ ਜਿਹੜਾ ਸ਼ਹਿਰੋਂ ਬਾਜ਼ਾਰ ਸਮਾਨ ਖਰੀਦਣ ਆਉਣਾ। ਹੁਣ ਤਾਂ ਚਲੋ ਬਦਲ ਗਿਆ ਸਿਸਟਮ, ਆਪਣੀਆਂ ਕਾਰਾਂ 'ਚ ਆਉਂਦੇ ਆ, ਸਕੂਟਰਾਂ ਤੇ ਆਉਂਦੇ ਆ।
ਹੂੰ
ਉਹ ਬੱਸ ਸਵੇਰੇ ਆਉਣੀ ਤੇ ਪਿੰਡੋਂ ਬੀਬੀਆਂ ਨੇ ਆ ਜਾਣਾ ਕਿ ਹਾਂ ਭਾਈ ਅੱਜ ਸਮਾਨ ਲੈ ਕੇ ਜਾਣਾ, ਤੇ ਸ਼ਾਮ ਨੂੰ ਉਸ ਬੱਸ 'ਚ ਜਾਣਾ।
ਹੂੰ
ਬੱਸ ਐ ਤੁੰਨ ਕੇ ਜਾਂਦੀ ਸੀ ਕਿਉਂਕਿ ਸਰਕਾਰੀ ਛੁੱਟੀ ਵਾਲੇ ਬੰਦੇ ਵੀ ਉਸੇ ਟਾਈਮ ਚੜ੍ਹਦੇ ਸੀ ਉਸ ਬੱਸ 'ਚ।
ਜੀ।
ਬੱਸ ਸਵਾਰੀਆਂ ਨਾਲ ਭਰੀ ਆ ਤੇ ਵਿਚਾਲੇ ਜਿੱਥੇ ਆਪਾਂ ਖੜ ਜਾਂਦੇ ਆ ਉੱਥੇ ਵਿਚਾਰੀਆਂ ਥੱਕੀਆਂ ਟੁੱਟੀਆਂ ਪੂਰੇ ਬਾਜ਼ਾਰ 'ਚੋਂ ਸ਼ਾਪਿੰਗ ਕਰਕੇ ਆਈਆਂ ਦੋ ਬੀਬੀਆਂ ਸਮਾਨ ਲੈ ਕੇ ਬੈਠੀਆਂ ਨੇ, ਭਾਂਡਾ ਟਿੱਕਰ ਲੈ ਕੇ ਬੈਠੀਆਂ ਨੇ, ਅਸੀਂ ਵੀ ਉਸੇ ਕਤਾਰ 'ਚ ਖੜੇ ਆ ਪਿੱਛੇ।
ਹੂੰ
ਤੇ ਹੁਣ ਉਹ ਸਾਰਾ ਰਾਸ਼ਨ ਪੱਤਾ ਇਕੱਠਾ ਖਰੀਦ ਕੇ ਆਈਆਂ ਨੇ ਤੇ ਉੱਥੇ ਬੈਠੀਆਂ ਦੀ ਵਾਰੀ ਜਦੋਂ ਕੰਡਕਟਰ ਆਇਆ ਤਾਂ ਇੱਕ ਬੀਬੀ ਕਹਿੰਦੀ ਕਿ ਭਾਈ ਮੇਰਾ ਹੁਣ ਖੀਸੇ 'ਚ ਹੱਥ ਨਹੀਂ ਪੈਂਦਾ, ਬਹੁਤ ਔਖੀ ਬੈਠੀ ਆਂ, ਤੂੰ ਮੇਰੀ ਵੀ ਟਿਕਟ ਕਟਾ ਦੇ, ਤੈਨੂੰ ਪਿੰਡ ਜਾ ਕੇ ਦੇ ਦੂੰਗੀ।
ਹੂੰ
ਕਹਿੰਦੀ ਨਾ ਟਿਕਟ ਆਪਣੀ ਲੈ, ਕੀ ਪਤਾ ਜੇ ਤੂੰ ਰਾਹ 'ਚ ਮਰ ਗਈ, ਕਹਿੰਦੀ ਮੇਰੇ ਪੈਸੇ ਕੌਣ ਦਊਗੀ। ਮਤਲਬ 2-3 ਰੁਪਈਏ ਟਿਕਟ ਸੀ।
ਜੀ ਜੀ ਜੀ।
ਸੋ ਉਹ ਹਾਲ ਇਹ ਟਰੰਪ ਤੇ ਮੋਦੀ ਦਾ ਹੁਣ
ਹੂੰ
ਕਿ ਉਹ ਯਾਰੀ ਪਕਾਉਂਦੇ ਨੇ, ਇਕੱਠੇ ਸੌਦੇ ਕਰਦੇ ਨੇ ਲੱਖਾਂ ਕਰੋੜਾਂ ਦੇ ਹਥਿਆਰਾਂ ਦੇ, ਹੈਂ ਸਮਾਨ ਇੱਧਰ ਉੱਧਰ ਟੈਰਿਫ ਤੂੰ ਲਾ ਦੇ ਮੈਂ ਲਾ ਦੇ, ਆਹ ਸਾਡਾ ਸਮਾਨ, ਤੇਲ ਵੀ ਲੈ ਜੀ ਇੱਕ ਟੈਂਕੀ ਭਰ ਕੇ, ਉਹ ਵੀ ਅਸੀਂ ਤੁਹਾਨੂੰ ਵੇਚ ਦਾਂਗੇ ਹੁਣ, ਮਤਲਬ ਇਹ ਸਾਰਾ ਕੁਝ ਕਰਦੇ ਨੇ। ਤੇ ਪਰ ਕਹਿੰਦੇ ਨਾ ਪੈਸੇ ਨਹੀਂ ਹੁਣ।
ਹੂੰ
182 ਕਰੋੜ ਸਪਸ਼ਟ ਰੂਪ ਚ ਤੁਸੀਂ ਬਿਲਕੁਲ ਦਰੁਸਤ ਫਰਮਾਇਆ, ਇਹ ਲੰਘੇ ਸ਼ਨੀਵਾਰ ਐਲਨ ਮਸਕ ਨੇ ਫੈਸਲਾ ਲਿਆ ਤੇ ਉਹਦੇ ਤੇ ਮੋਹਰ ਲਾਤੀ ਟਰੰਪ ਜੀ ਨੇ ਆਹ ਗੱਲ ਕਹਿ ਕੇ ਕਿ ਮੈਂ ਭਾਰਤ ਔਰ ਪੀਐਮ ਦਾ ਸਨਮਾਨ ਕਰਦਾ, ਪਰ 182 ਕਰੋੜ ਕਿਉਂ?
ਜੀ, ਹੂੰ
ਇਹ ਕਰੀਬ ਕਰੀਬ ਜਿਹੜਾ ਫੰਡ ਇਹ ਸਾਰੀ ਪ੍ਰਕਿਰਿਆ ਲਈ ਰਿਲੀਜ਼ ਹੁੰਦਾ ਵੱਖੋ ਵੱਖ ਮੁਲਕਾਂ ਦੇ ਹਵਾਲੇ ਨਾਲ, ਕਰੀਬ ਕਰੀਬ 4200 ਕਰੋੜ ਦਾ ਬਣਦਾ ਤੇ ਇਹਦੇ ਵਿੱਚੋਂ ਸਾਡੀ ਹਿੱਸੇਦਾਰੀ 182 ਕਰੋੜ ਬਣਦੀ ਹੈ।
ਜੀ।
ਮਤਲਬ ਇਹ 21 ਮਿਲੀਅਨ ਅਮਰੀਕੀ ਡਾਲਰ ਜੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚੋਂ 82 ਕਰੋੜ, 182 ਕਰੋੜ ਸਾਡੀ ਬਣਦੀ ਹੈ।
ਹਾਂਜੀ।
ਹੁਣ 182 ਕਰੋੜ ਰੋਕਤੀ, ਇਹ ਪੈਸਾ ਵਰਤਿਆ ਕਾਹਦੇ ਲਈ ਜਾਂਦਾ ਸੀ ਕਿ ਜੀ ਭਾਰਤ ਦੇ ਵਿੱਚ VOTING ਪ੍ਰਕਿਰਿਆ ਵਧੇ, ਲੋਕ ਵੋਟ ਪਾਉਣ ਨਿਕਲਣ, ਉਹਦੇ ਪ੍ਰਚਾਰ ਲਈ, ਉਹਦੇ ਲਈ, ਉਹ ਸਾਰੀ ਪ੍ਰਕਿਰਿਆ ਲਈ।
ਹੂੰ
ਤੁਸੀਂ ਕਮਾਲ ਦੇਖੋ ਡਰਾਮਾ ਕਿ ਇਹ ਪੈਸਾ ਪਿਛਲੇ ਸਮੇਂ ਤੋਂ ਰੈਗੂਲਰ ਆਉਂਦਾ ਰਿਹਾ, ਉਹਦੀ ਪ੍ਰਕਿਰਿਆ ਜਿਵੇਂ ਸਮੇਂ ਦੇ ਹਿਸਾਬ ਨਾਲ ਵੱਧਦੀ ਹੈ ਉਹ ਵੱਧਦੀ ਵੀ ਰਹੀ।
ਹੂੰ
ਤੇ ਜਿੱਦਾਂ ਹੀ ਇਹ ਰੋਕ ਲੱਗੀ, ਬੀਜੇਪੀ ਦੇ ਲੀਡਰ ਸੋਸ਼ਲ ਮੀਡੀਆ ਤੇ ਲਿਖ ਰਹੇ ਨੇ, ਇਹ ਲੋ ਜੀ ਉਜਾਗਰ ਹੋ ਗਿਆ ਅਮਰੀਕਾ ਤੋਂ ਕਾਂਗਰਸ ਕਿਵੇਂ ਪੈਸੇ ਲੈਂਦੀ ਸੀ ਜੀ, ਇਹ ਤਾਂ ਭਾਰਤ ਦੇ ਵਿੱਚ ਵੋਟਾਂ 'ਚ ਦਖਲ ਸੀ ਜੀ ਅਮਰੀਕਾ ਦੀ।
ਹੂੰ
ਇਹ ਬੀਜੇਪੀ ਲੀਡਰ ਸੋਸ਼ਲ ਮੀਡੀਆ ਤੇ ਪਾ ਰਹੀ ਹੈ ਇੱਥੇ ਕਿ ਭਰਾਵੋ ਪਿਛਲੇ 12 ਸਾਲਾਂ ਤੋਂ ਤਾਂ ਤੁਸੀਂ ਹੋ, ਤੁਸੀਂ ਵੀ ਨਾਲੇ ਲੈ ਰਹੇ ਹੋ, ਪਰ ਉਹ 12 ਸਾਲਾਂ 'ਚ ਚੇਤੇ ਨਹੀਂ ਆਇਆ ਕਿ ਕਿੰਨੀ ਵਾਰ ਆ ਗਏ 182 ਕਰੋੜ।
ਜੀ ਹੂੰ ਹੂੰ ਜੀ
ਸੋ ਇਸ ਲਈ ਇਹ ਸਭ ਰਾਜਨੀਤੀ ਜ਼ਿਆਦਾ ਸ਼ੁਰੂ ਹੋ ਜਾਂਦੀ ਹੈ। ਹਾਂ, ਅਡਾਨੀ ਮਸਲੇ ਤੇ ਮੂੰਹ ਨਹੀਂ ਖੁੱਲਦਾ ਅਜੇ ਤੱਕ, ਨਾ ਉੱਥੇ ਖੁੱਲਿਆ ਮੀਡੀਆ ਸਾਹਮਣੇ ਸਾਡੇ ਨੇਤਾ ਜੀ ਦਾ ਤੇ ਨਾ ਇੱਥੇ ਖੁੱਲ ਰਿਹਾ ਭਗਤਾਂ ਦਾ।
ਹੂੰ
ਇਹ ਵੀ ਆਪਣੇ ਆਪ ਸਵਾਲ ਹੈ।
ਹੂੰ
ਅਡਾਨੀ ਵਾਲਾ ਮਸਲਾ ਹੁਣ ਫਿਰ ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਹੈ ਤੇ ਕੋਰਟ ਨੇ ਪੁੱਛਿਆ ਕਿ ਭਾਈ ਦੱਸੋ ਕੀ ਕੀਤਾ ਉਸ ਰਿਸ਼ਵਤਖੋਰੀ ਵਾਲੇ ਮਾਮਲੇ ਦਾ।
ਹੂੰ
ਇਹ ਕਿਹੜਾ ਥੋੜਾ ਬਹੁਤ ਮਸਲਾ ਹੈ ਜਨਾਬ, 250 ਮਿਲੀਅਨ ਡਾਲਰ ਦੀ ਰਿਸ਼ਵਤ ਦਾ ਮਾਮਲਾ ਸਾਹਮਣੇ ਆਇਆ, ਇਹਦੀ ਜਾਂਚ ਹੋਣੀ ਬਣਦੀ ਹੈ।
ਜੀ ਜੀ। ਹੂੰ
ਭਾਰਤ ਦੇ ਇੱਕ ਉਦਯੋਗਪਤੀ ਤੇ ਤੇ ਉਹਦੇ ਭਤੀਜੇ ਤੇ ਸਾਗਰ ਅਡਾਨੀ ਤੇ ਦੋਸ਼ ਨੇ ਕਿ ਤੁਸੀਂ ਇਹ ਦਮ ਭਰ ਕੇ ਕਿ ਅਮਰੀਕਾ 'ਚ ਵੀ ਇੰਨੀਆਂ ਨੌਕਰੀਆਂ ਮਿਲ ਜਾਣੀਆਂ, ਹੋ ਜਾਣਾ, ਸਾਨੂੰ ਪ੍ਰੋਜੈਕਟ ਦੇ ਦਿਓ ਇਹ, ਤੇ ਉਹ ਕਹਿੰਦੇ ਜੀ ਇਹ ਤਾਂ ਘਪਲਾ ਸੀਗਾ। ਤੇ ਉਸ ਮਸਲੇ ਤੇ ਅਮਰੀਕੀ ਅਧਿਕਾਰੀਆਂ ਨੇ, ਉਹਨਾਂ ਦੀ ਟੀਮ ਨੇ ਉੱਥੋਂ ਦੀ ਫੈਡਰਲ ਕੋਰਟ ਦੇ ਵਿੱਚ ਇਹ ਦਮ ਭਰਿਆ ਜਾ ਕੇ ਕਿ ਜੀ ਅਸੀਂ ਭਾਰਤ ਸਰਕਾਰ ਦੇ ਸੰਪਰਕ 'ਚ ਹਾਂ ਇਸ ਮਸਲੇ ਤੇ, ਅਸੀਂ ਉਹਨਾਂ ਨੂੰ ਨੋਟਸ ਉਪਲਬਧ ਕਰਾਉਣ ਲਈ, ਜਿਵੇਂ ਆਪਣੇ ਹੁੰਦਾ ਨਾ ਕਿ ਹਾਂਜੀ ਸੰਮਣ ਜੇ ਨਹੀਂ ਮਿਲਦੇ ਤਾਂ ਦਰਵਾਜ਼ੇ ਤੇ ਚਪੇਕ ਆਓ, ਹੁਣ ਉਹ ਕੰਮ ਅਮਰੀਕਾ ਕਰਨਾ ਚਾਹੁੰਦਾ ਕਿ ਅਸੀਂ ਜੇ ਉੱਥੋਂ ਦੇ ਕਾਨੂੰਨ ਮੰਤਰਾਲੇ ਦੇ ਬੂਹੇ ਤੇ ਚਪੇਕ ਰਹੇ ਹਾਂ, ਸਾਡੇ ਉਹ ਸੰਪਰਕ 'ਚ ਨੇ।
ਹੂੰ ਹੂੰ ਜੀ ਜੀ ਜੀ। ਹੂੰ
ਜੇ ਕਾਨੂੰਨ ਮੰਤਰਾਲਾ ਸੰਪਰਕ 'ਚ ਹੈ ਤੇ ਇਹਦਾ ਮਤਲਬ ਗ੍ਰਹਿ ਮੰਤਰਾਲਾ ਵੀ ਨਾਲੇ ਸੰਪਰਕ 'ਚ ਹੈ। ਕਾਨੂੰਨ ਮੰਤਰਾਲਾ ਤਾਂ ਛਿੱਕ ਨਹੀਂ ਮਾਰਦਾ ਗ੍ਰਹਿ ਮੰਤਰਾਲੇ ਤੋਂ ਬਿਨਾਂ ਪੁੱਛੇ, ਵਿਦੇਸ਼ ਮੰਤਰਾਲਾ ਤਾਂ ਛਿੱਕ ਨਹੀਂ ਮਾਰਦਾ ਬਿਨਾਂ ਗ੍ਰਹਿ ਮੰਤਰਾਲੇ ਤੋਂ, ਤੇ ਗ੍ਰਹਿ ਮੰਤਰਾਲਾ ਸਾਰਾ ਕੁਝ ਹਾਮੀ ਉਹਦੇ ਉੱਪਰ ਭਰਦਾ ਜਿਹਦੇ ਉੱਤੇ ਮੋਦੀ ਜੀ ਹਾਮੀ ਦੀ ਹੈ।
ਜੀ।
ਤੇ ਮੋਦੀ ਜੀ ਦੀ ਹਾਮੀ ਹੁਣ ਹਿਸਾਬ ਲਾ ਲਓ ਕਿਹਦੇ ਕਹੇ ਤੇ ਜੇ ਉਸ ਨਾਮ ਤੇ ਉੱਥੇ ਨਹੀਂ ਬੋਲਦੇ ਅਮਰੀਕਾ 'ਚ ਤਾਂ ਇੱਥੇ ਕਿਵੇਂ ਬੋਲਣਗੇ? ਹੁਣ ਦੇਖਣ ਵਾਲੀ ਗੱਲ ਹੋਊਗੀ ਇਹ ਪ੍ਰਕਿਰਿਆ ਕਿਵੇਂ ਅੱਗੇ ਵਧਦੀ ਹੈ। ਸੋ ਅਡਾਨੀ ਮਾਮਲੇ ਤੇ ਵੀ ਸਖਤੀ ਸ਼ੁਰੂ ਹੋ ਗਈ ਤੇ ਪੈਸਿਆਂ ਦੀ ਫੰਡਿੰਗ ਵੀ ਰੁਕ ਗਈ ਤੇ ਜਿਨ੍ਹਾਂ ਨੂੰ Deport ਕੀਤਾ ਜਾ ਰਿਹਾ ਉਹਨਾਂ ਦੀ ਹੱਥਕੜੀਆਂ ਤੇ ਬੇੜੀਆਂ ਵੀ ਉਸੇ ਤਰ੍ਹਾਂ ਬਰਕਰਾਰ ਨੇ, ਤੇ ਪਰ ਜਨਾਬ ਚੁੱਪ ਨੇ।
ਹੂੰ ਹੂੰ
ਇਹਦਾ ਅਜੇ ਤੱਕ ਕਿਸੇ ਕੋਲ ਜਵਾਬ ਨਹੀਂ ਕਿ ਉਹ ਚੁੱਪੀ ਕਿਵੇਂ ਟੁੱਟੂਗੀ।
ਪਰ ਇੱਕ ਨਾ ਇੱਕ ਇੰਟਰਸਟਿੰਗ ਗੱਲ, ਜਿਹੜੇ ਟਰੰਪ ਨੇ ਇੰਨੇ ਐਗਜ਼ੈਕਟਿਵ ਆਰਡਰ ਧੜਾਧੜ ਸਾਈਨ ਕੀਤੇ ਨੇ ਜੀ ਹੁਣ ਪਿਛਲੇ ਤਕਰੀਬਨ ਇੱਕ ਮਹੀਨੇ ਦੇ ਵਿੱਚ, ਇੱਕ ਐਗਜ਼ੈਕਟਿਵ ਆਰਡਰ ਟਰੰਪ ਨੇ ਇਹੋ ਜਿਹਾ ਵੀ ਸਾਈਨ ਕੀਤਾ ਜਿਹਦੇ ਵਿੱਚ ਨਾ ਜੇ ਕੋਈ ਅਮਰੀਕਨ ਕੰਪਨੀ ਕਿਸੇ ਵਿਦੇਸ਼ੀ ਮੁਲਕ ਦੇ ਵਿੱਚ ਕੋਈ ਕੰਟਰੈਕਟ ਜਾਂ ਕੋਈ ਪ੍ਰੋਜੈਕਟ ਹਾਸਲ ਕਰਨ ਲਈ ਵਿਦੇਸ਼ ਦੇ ਵਿੱਚ ਕਿਸੇ ਨੂੰ ਰਿਸ਼ਵਤ ਦਿੰਦੀ ਆ ਤਾਂ ਅਮਰੀਕਾ ਦੇ ਵਿੱਚ ਉਸ ਕੰਪਨੀ ਤੇ ਕਾਰਵਾਈ ਹੁੰਦੀ ਸੀ। ਸੋ ਅਮਰੀਕਨ ਕੰਪਨੀ ਕਿਸੇ ਬਾਹਰਲੇ ਮੁਲਕ ਗਈ ਪ੍ਰੋਜੈਕਟ ਲੈਣ ਲਈ ਰਿਸ਼ਵਤ, ਕਿਉਂਕਿ ਇਹੀ ਮਾਮਲਾ ਬੜਾ ਪੈਰਲਲ ਆ ਜਿਹੜੇ ਦੋਸ਼ gautam adani ਦੀ ਕੰਪਨੀ ਤੇ ਵੀ ਲੱਗਦੇ ਨੇ ਕਿ ਇਨਵੈਸਟਰ ਅਮਰੀਕਾ ਤੋਂ ਲੈਣੇ ਸੀ, ਪ੍ਰੋਜੈਕਟ ਇੰਡੀਆ 'ਚ ਲੱਗਣਾ ਸੀ ਤੇ ਉਹਦੇ ਵਾਸਤੇ ਅਮਰੀਕਾ ਦੇ ਵਿੱਚ ਇਨਵੈਸਟਰਸ ਨੂੰ ਝੂਠ ਬੋਲਿਆ ਗਿਆ ਤੇ ਭਾਰਤ ਦੇ ਵਿੱਚ ਰਿਸ਼ਵਤ ਦੇ ਕੇ ਉਹ ਪ੍ਰੋਜੈਕਟ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਬਿਲਕੁਲ।
ਸੋ ਜਿਹੜੀ ਬਰਾਈਬਰੀ ਸੀਗੀ ਉਹ ਭਾਰਤ 'ਚ ਹੋਣੀ ਸੀ, ਪਰ ਉਸ ਪ੍ਰੋਜੈਕਟ ਵਾਸਤੇ ਇਨਵੈਸਟਰ ਜੁਟਾਏ ਜਾ ਰਹੇ ਸੀ ਅਮਰੀਕਾ ਤੋਂ। ਹੁਣ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਪਾਸ ਕੀਤਾ, ਬੜੀ ਦਿਲਚਸਪ ਗੱਲ ਹੈ ਇਹ।
ਅਮਰੀਕਾ
ਉਹਨਾਂ ਨੇ ਕਿਹਾ ਵੀ ਜੇ ਕੋਈ ਅਮਰੀਕਨ ਕੰਪਨੀ ਵਿਦੇਸ਼ ਜਾ ਕੇ ਉੱਥੇ ਰਿਸ਼ਵਤ ਦੇ ਕੇ ਕਿਸੇ ਦੀ ਕਹਿ ਲਓ ਵੀ ਹਥੇਲੀਆਂ ਸੇਕ ਕੇ ਕੋਈ ਪ੍ਰੋਜੈਕਟ ਹਾਸਲ ਕਰਨਾ ਚਾਹੁੰਦੀ ਆ, ਅਸੀਂ ਅਮਰੀਕਾ 'ਚ ਉਹਨਾਂ 'ਤੇ ਕਾਰਵਾਈ ਨਹੀਂ ਕਰਾਂਗੇ। ਉਹ ਕਹਿੰਦੇ ਦੁਨੀਆ ਸਾਡੇ 'ਤੇ ਹੱਸ ਰਹੀ ਆ ਵੀ ਸਾਡੇ ਵਰਗਾ ਬੇਵਕੂਫ ਕੋਈ ਨਹੀਂ, ਵੀ ਅਸੀਂ ਬਾਹਰਲੇ ਮੁਲਕ 'ਚ ਸਾਡੀ ਜਿਹੜੀ ਕੰਪਨੀ ਦਾ ਅਸੀਂ ਕਹਿੰਦੇ ਉਹਦੀ ਕੰਪੀਟ ਕਰਨ ਦੀ ਸਮਰੱਥਾ ਮਾਰ ਰਹੇ ਹਾਂ ਅਸੀਂ, ਵੀ ਬਾਹਰਲੇ ਮੁਲਕਾਂ 'ਚ ਤਾਂ ਕੰਮ ਵੱਖਰੇ ਤਰੀਕਿਆਂ ਨਾਲ ਹੁੰਦਾ। ਹੁਣ ਉਸ ਚੀਜ਼ ਨੂੰ ਕਈ ਜਿਹੜੇ ਆਬਜ਼ਰਵਰਸ ਨੇ ਉਹਨਾਂ ਦਾ ਇਹ ਮੰਨਣਾ ਜਾਂ ਕਈਆਂ ਨੂੰ ਇਹ ਲੱਗਦਾ ਕਿ ਜੇ ਟਰੰਪ ਆਪਣੀਆਂ ਕੰਪਨੀਆਂ ਨੂੰ ਬਾਹਰਲੇ ਮੁਲਕਾਂ 'ਚ ਜਾ ਕੇ ਰਿਸ਼ਵਤ ਦੇ ਕੇ ਪ੍ਰੋਜੈਕਟ ਹਾਸਲ ਕਰਨ ਦੀ ਪ੍ਰੇਰਨਾ ਦੇ ਰਹੇ ਨੇ, ਤਾਂ ਕੀ ਅਮਰੀਕਾ ਦੇ ਵਿੱਚ ਜੇ gautam adani ਦੀ ਕੰਪਨੀ ਨੇ ਇਸ ਤਰ੍ਹਾਂ ਇਨਵੈਸਟਰ ਜੁਟਾਉਣ ਦੀ ਕੋਸ਼ਿਸ਼ ਕੀਤੀ ਰਿਸ਼ਵਤਖੋਰੀ ਵਾਲੇ ਪ੍ਰੋਜੈਕਟ ਵਾਸਤੇ, ਜੋ ਦੋਸ਼ ਨੇ, ਤਾਂ ਕੀ ਫਿਰ ਉਹਦੇ ਉੱਪਰ ਉਸ ਤਰ੍ਹਾਂ ਦੀ ਮਜ਼ਬੂਤ ਜਾਂ ਸਖਤ ਕਾਰਵਾਈ ਹੋਏਗੀ ਜਿਹੋ ਜਿਹੇ ਪ੍ਰਭਾਵ ਦਿੱਤੇ ਜਾ ਰਹੇ?
ਰਿਸ਼ਵਤਖੋਰੀ ਪ੍ਰੇਰਨਾ ਦਿੰਦਾ ਹੈ।
ਸੋ ਦੇਖਣ ਵਾਲੀ ਗੱਲ ਹੋਣੀ ਆ, ਇਹ ਬੜਾ ਇੰਟਰਸਟਿੰਗ ਹੋਏਗਾ ਦੀਪਕ ਜੀ।
ਪਹਿਲੀ ਗੱਲ ਤਾਂ ਦੇਖਣ ਵਾਲੀ ਗੱਲ ਤਾਂ ਹੋਏਗੀ, ਮਾਲ ਖਰੀਦਿਆ ਤਾਂ ਹੀ ਜਾਂਦਾ ਜੇ ਕੋਈ ਵਿਕਣ ਲਈ ਤਿਆਰ ਹੁੰਦਾ, ਸਵਾਲ ਇਹ ਹੈ।
ਜੀ ਜੀ ਹਾਂ, ਯੈਸ ਯੈਸ,
ਮਤਲਬ ਅਮਰੀਕਾ 'ਚ ਵੀ ਰਿਸ਼ਵਤਖੋਰੀ ਤਾਂ ਹੈ ਨਾ, ਤਾਂ ਹੀ ਬੰਦੇ ਰਿਸ਼ਵਤ ਦੀ ਆਫਰ ਕੀਤੀ ਹੈ।
ਜੀ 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 ਹਾਂ,
ਜੇ ਇਹ ਦੋਸ਼ ਲੱਗ ਰਹੇ ਨੇ ਉਹਦੇ ਪਰ, ਜੇ ਦੋਸ਼ ਸਾਬਤ ਹੋ ਰਹੇ ਨੇ, ਜੇ ਤੁਸੀਂ ਇਹ ਦੋਸ਼ ਸਾਬਤ ਕਰ ਦਿੰਦੇ ਹੋ ਕਿ ਉਹਨੇ ਏਦਾਂ ਪ੍ਰੋਜੈਕਟ ਲਿਆ, ਤੇ ਇਹਦਾ ਮਤਲਬ ਤੁਹਾਡੇ 'ਚ ਰਿਸ਼ਵਤਖੋਰੀ ਤਾਂ ਹੈ ਨਾ।
ਬਿਲਕੁਲ, ਯੈਸ, ਹਾਂ ਹਾਂ।
ਸੋ ਇਹ ਵੀ ਤਾਂ ਸਵਾਲ ਨਾਲ ਖੜਾ ਹੈ, ਇਹ ਵੀ ਸਵਾਲ ਵੱਡਾ।
ਇਹ ਹੈਗਾ ਸੀ US Foreign Corrupt Practices Act, 50 ਸਾਲ ਪੁਰਾਣਾ ਕਾਨੂੰਨ, ਐਂਟੀ ਕਰਪਸ਼ਨ ਲਾਅ, ਤੇ ਜਿਹਨੂੰ ਟਰੰਪ ਨੇ ਐਗਜ਼ੈਕਟਿਵ ਆਰਡਰ ਸਾਈਨ ਕਰਕੇ ਫਰੀਜ਼ ਕਰ ਦਿੱਤਾ ਫੋਰਨ ਕਰਪਟ ਪ੍ਰੈਕਟਿਸਿਸ ਐਕਟ ਨੂੰ।
ਜੀ ਜੀ,
ਇਹ ਪਿਛਲੇ ਦਿਨੀ, ਇਹ ਹੋ ਗਏ 10 ਦਿਨ ਹੋ ਗਏ, ਇਹ ਲਾਅ ਉਹਨਾਂ ਨੇ ਸਾਈਨ ਕੀਤਾ ਸੀ ਜਾਂ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਸੀ। ਸੋ ਦੇਖਦੇ ਹਾਂ ਕੀ ਬਣਦਾ ਜੀ।
ਅਜੇ ਬਹੁਤ ਪਹਿਲੂਆਂ ਤੋਂ ਚਰਚਾ 'ਚ ਰਹਿਣਾ ਟਰੰਪ ਨੇ, ਪਰ ਉਹਦੇ ਚਰਚਾ ਦੇ ਰਹਿਣ ਦੇ ਚੱਕਰ 'ਚ ਕਿੰਨੇ ਮੁਲਕ ਫਿਕਰ 'ਚ ਨੇ, ਇਹ ਸਵਾਲ ਬਹੁਤ ਵੱਡਾ।
ਹਾਂ, ਭਾਜੜਾਂ ਸਾਰਿਆਂ ਨੂੰ ਪਾਈਆਂ ਦੀਪਕ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਅੱਛਾ, ਇਹ ਦੱਸਿਓ ਥੋੜ੍ਹੀ ਆਪਾਂ ਪੰਥਕ ਸਿਆਸਤ ਦੀ ਗੱਲ ਕਰੀਏ ਜੀ, ਧਾਮੀ ਬਾਦਲਾਂ ਦੇ ਮਨਾਉਣ ਤੇ ਵੀ ਨਹੀਂ ਮੰਨੇ ਜੀ ਫਿਰ?
ਨਹੀਂ ਯਾ ਹਲੇ ਤੱਕ ਤਾਂ ਨਹੀਂ ਮੰਨੇ, ਸਵੇਰ ਤੱਕ ਕੁਝ ਹੋ ਜਾਵੇ ਤਾਂ ਪਤਾ ਨਹੀਂ।
ਹੂੰ
21 ਤਰੀਕ ਨੂੰ ਐਗਜ਼ੈਕਟਿਵ ਦੀ ਅੰਤਰਿਮ ਕਮੇਟੀ ਦੀ, ਸ਼੍ਰੋਮਣੀ ਕਮੇਟੀ ਦੀ ਬੈਠਕ ਹੈ।
ਹੂੰ ਹੂੰ
ਆਪਾਂ ਸ਼ਾਇਦ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਜਦੋਂ ਅਜਿਹਾ ਮਸਲਾ ਆ ਜਾਵੇ ਤਾਂ 72 ਘੰਟਿਆਂ ਦੇ ਅੰਦਰ ਅੰਦਰ ਬੈਠਕ ਬੁਲਾਉਣੀ ਜ਼ਰੂਰੀ ਹੁੰਦੀ ਹੈ।
ਹੂੰ
ਉਹ ਬੈਠਕ 21 ਫਰਵਰੀ ਨੂੰ ਬੁਲਾ ਲਈ ਗਈ ਹੈ। ਉਹਦੇ ਵਿੱਚ ਇੱਕ ਹੀ ਏਜੰਡਾ ਆਉਣਾ, ਇਹ ਅਸਤੀਫੇ ਵਾਲਾ।
ਹੂੰ
ਉਹਨਾਂ ਕੋਲ ਦੋ ਤਿੰਨ ਹੀ ਪਹਿਲੂ ਨੇ, ਇਹਦੇ ਵਿੱਚੋਂ ਜ਼ਿਆਦਾ ਉਹਨਾਂ ਕੋਲ ਹੈ ਨਹੀਂ।
ਹੂੰ
ਅਸਤੀਫੇ ਨੂੰ ਲੈ ਕੇ ਇੱਕੋ ਹੈ ਕਿ ਜਾਂ ਤਾਂ ਪ੍ਰਵਾਨ ਕਰਨ ਜਾਂ ਨਾ ਪ੍ਰਵਾਨ ਕਰਨ, ਜਾਂ ਉਹਨੂੰ ਮਨਜ਼ੂਰ ਕਰ ਲੈਣ ਜਾਂ ਨਾ ਮਨਜ਼ੂਰ ਕਰ ਲੈਣ। ਜੇ ਮਨਜ਼ੂਰ ਕਰ ਲੈਂਦੇ ਨੇ ਫਿਰ ਉਹਨਾਂ ਨੂੰ ਨਵਾਂ ਪ੍ਰਧਾਨ ਦੀ ਪ੍ਰਕਿਰਿਆ ਵੱਲ ਵਧਣਾ ਪੈਂਦਾ। ਜੇ ਮਨਜ਼ੂਰ ਨਹੀਂ ਕਰਦੇ ਫਿਰ ਧਾਮੀ ਸਾਹਿਬ ਦੁਬਾਰਾ ਕਾਰਜ ਸੰਭਾਲ ਲੈਣਗੇ।
ਜੀ
ਇਹ ਤਾਂ ਤਾਂ ਹੈ ਕਿ ਨਾ ਮਨਜ਼ੂਰ ਜਾਂ ਤਾਂ ਹੋਏਗੀ ਜੇ ਧਾਮੀ ਸਾਹਿਬ ਤਿਆਰ ਹੋਣਗੇ ਕਿ ਹਾਂ ਭਾਈ ਤੁਸੀਂ ਨਾ ਮਨਜ਼ੂਰ ਕਰ ਲਓ, ਮੈਂ ਦੁਬਾਰਾ ਸੇਵਾ ਸੰਭਾਲ ਲੂੰਗਾ।
ਹੂੰ
ਜੇ ਉਹ ਮਨਜ਼ੂਰ ਕਰਦੇ ਨੇ ਫਿਰ ਉਹਨਾਂ ਨੂੰ ਨਵਾਂ ਪ੍ਰਧਾਨ ਚੁਣਨ ਦੇ ਲਈ ਇਸੇ ਪ੍ਰਕਿਰਿਆ ਚੋਂ ਜਾਂ ਤਾਂ ਜਿਹੜੀ ਅੰਤਰਿਮ ਕਮੇਟੀ ਚੋਂ ਬੈਠੇ ਨੇ ਉਹਨਾਂ ਚੋਂ ਕਿਸੇ ਮੈਂਬਰ ਨੂੰ ਪ੍ਰਧਾਨਗੀ ਦਾ ਵਾਧੂ ਭਾਰ ਦੇਣਾ ਪੈਣਾ ਕਿ ਆਹ ਸੇਵਾ ਤੁਸੀਂ ਸੰਭਾਲੋ ਜੀ ਜਦੋਂ ਤੱਕ ਨਵੇਂ ਪ੍ਰਧਾਨ ਦੀ ਚੋਣ ਵਾਲੀ ਪ੍ਰਕਿਰਿਆ 'ਚ ਨਹੀਂ ਜਾਂਦੇ, ਜਾਂ ਫਿਰ ਉਸ ਦੀ ਬਜਾਏ ਉਸ ਲਈ ਇਜਲਾਸ 'ਚ ਜਾ ਸਕਦੇ ਨੇ ਕਿ ਇੰਨੀ ਤਰੀਕ ਨੂੰ ਇਜਲਾਸ ਬੁਲਾਉਂਦੇ ਹਾਂ ਤੇ ਉਹਦੇ ਵਿੱਚ ਦੁਬਾਰਾ ਡੈਲੀਗੇਟਾਂ ਰਾਹੀਂ ਮੈਂਬਰ ਚੁਣ ਕੇ ਉਹਨਾਂ ਰਾਹੀਂ ਆਪਾਂ ਪ੍ਰਧਾਨ ਨਵਾਂ ਚੁਣ ਲੈਂਦੇ, ਜਿਵੇਂ ਵੋਟਾਂ ਰਾਹੀਂ ਚੁਣਿਆ ਜਾਂਦਾ।
ਜੀ ਹੂੰ ਹੂੰ
ਹੁਣ ਜੇਕਰ ਅਸਤੀਫਾ ਪ੍ਰਵਾਨ ਨਹੀਂ ਕੀਤਾ ਜਾਂਦਾ ਤਾਂ ਉਹਦੇ ਲਈ ਧਾਮੀ ਸਾਹਿਬ ਦਾ ਮੰਨਿਆ ਹੋਣਾ ਬਹੁਤ ਜ਼ਰੂਰੀ ਸੀ।
ਜੀ
ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਜਿਸ ਦਿਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦੀ ਵਿਆਹ ਦੀ ਰਿਸੈਪਸ਼ਨ ਸੀ, ਉਸ ਦਿਨ ਧਾਮੀ ਸਾਹਿਬ ਰਿਸੈਪਸ਼ਨ ਚ ਆਉਣ ਦੀ ਬਜਾਏ ਪ੍ਰੈਸ ਕਾਨਫਰੰਸ ਬੁਲਾ ਕੇ ਅਸਤੀਫਾ ਦੇ ਦਿੰਦੇ ਨੇ, ਤੇ ਇਸ ਵਾਰ ਉਹਨਾਂ ਨੇ ਅਸਤੀਫਾ ਬਿਨਾਂ ਕਿਸੇ ਨੂੰ ਦੱਸਿਆ, ਬਿਨਾਂ ਕਿਸੇ ਨੂੰ ਪੁੱਛਿਆ ਦਿੱਤਾ ਤਾਂ ਕਿ ਮੈਨੂੰ ਫਿਰ ਰੋਕ ਨਾ ਲੈਣ।
ਹਾਂਜੀ ਹੂੰ
ਤੇ ਆਖਰ ਅਸਤੀਫਾ ਹੋ ਗਿਆ ਤੇ ਵਿਆਹ ਦੇ ਵਿੱਚ ਉੱਥੇ ਰਿਸੈਪਸ਼ਨ ਪਾਰਟੀ ਦੇ ਵਿੱਚੋਂ ਜਿਹੜੀਆਂ ਗੱਡੀਆਂ ਨਿਕਲੀਆਂ, ਖਾਸ ਕਰ ਸ਼੍ਰੋਮਣੀ ਕਮੇਟੀ ਮੈਂਬਰਾਂ ਦੀਆਂ ਜਾਂ ਧਾਮੀ ਸਾਹਿਬ ਦੇ ਨੇੜਲੇ ਅਕਾਲੀ ਲੀਡਰਾਂ ਦੀਆਂ, ਉਹ ਧਾਮੀ ਸਾਹਿਬ ਦੇ ਘਰੇ ਹੋ ਕੇ ਗਈਆਂ ਹੁਸ਼ਿਆਰਪੁਰ।
ਜੀ ਹੂੰ
ਤੇ ਇੱਧਰ ਅਕਾਲੀ ਦਲ ਬਾਦਲ ਲਈ ਨਵਾਂ ਮਸਲਾ ਖੜਾ ਹੋ ਗਿਆ ਕਿ ਜੇ ਅਸੀਂ ਹੁਣ ਇਹ ਅਸਤੀਫਾ ਪ੍ਰਵਾਨ ਕਰਕੇ ਰਘੁਜੀਤ ਵਿਰਕ ਨੂੰ ਬਣਾਉਂਦੇ ਆ, ਤਾਂ ਵਿਰਕ ਬਾਰੇ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਕਈ ਮਾਮਲੇ ਸਾਹਮਣੇ ਲਿਆ ਤੇ ਜੇ ਧਾਮੀ ਵਰਗਾ ਬੰਦਾ ਸਾਨੂੰ ਛੱਡ ਜਾਂਦਾ ਹੈ ਤਾਂ ਡੈਮੇਜ ਕੰਟਰੋਲ ਹੈ ਕਿ ਭਈ ਦੇਖੋ ਵੀ ਜਿਹੜਾ ਬੰਦਾ ਦੂਸਰੀਆਂ ਧਿਰਾਂ ਨੂੰ ਪ੍ਰਵਾਨ ਸੀ ਤੇ ਜਿਹੜਾ ਮਤਲਬ ਕਿ ਹੱਕ ਸੱਚ ਲਈ ਇਮਾਨਦਾਰੀ ਵਾਲੇ ਪੱਖੋਂ, ਸਧਾਰਨ ਪੱਖ ਤੋਂ, ਨਿਮਰਤਾ ਪੱਖੋਂ ਜਾਣਿਆ ਜਾਂਦਾ ਸੀ, ਉਹ ਬੰਦਾ ਵੀ ਤੁਹਾਨੂੰ ਛੱਡ ਗਿਆ, ਹੈ ਨਾ।
ਜੀ। ਹੂੰ
ਫਿਰ ਇਹ ਧਾਮੀ ਸਾਹਿਬ ਇਹ ਵੀ ਰੋਲ ਨਿਭਾ ਰਹੇ ਸੀ ਕਿ ਉਹ ਅਕਾਲ ਤਖਤ ਸਾਹਿਬ ਔਰ ਅਕਾਲੀ ਦਲ ਦੇ ਵਿਚਾਲੇ ਇੱਕ ਕੜੀ ਦਾ ਕੰਮ ਵੀ ਕਰ ਰਹੇ ਸੀ।
ਹੂੰ
ਹੋਰ ਕੀ ਜਿਹੜਾ ਵੀ ਪ੍ਰਧਾਨ ਆਊਗਾ, ਕੀ ਉਹ ਇੰਨਾ ਜਥੇਦਾਰਾਂ ਸਾਹਿਬ ਦੇ ਵੀ ਨੇੜੇ ਹੋ ਪਾਏਗਾ, ਇਹ ਵੀ ਫਿਕਰ ਸੀ।
ਜੀ
ਸੋ ਇਸ ਫਿਕਰ 'ਚੋਂ ਅਕਾਲੀਆਂ ਨੇ ਅੱਜ ਸਵੇਰੇ ਹੀ ਧਾਮੀ ਸਾਹਿਬ ਦੇ ਬੂਹੇ ਜਾ ਖੜਕਾਏ।
ਜੀ।
ਕਹਿੰਦੇ ਜੀ ਦਲਜੀਤ ਸਿੰਘ ਚੀਮਾ ਜੀ ਦੀ ਅਗਵਾਈ 'ਚ ਇੱਕ ਵਫਦ ਪਹੁੰਚ ਗਿਆ। ਵਫਦ ਕਾਹਦਾ ਪਹੁੰਚ ਗਿਆ? ਉਹ ਤਾਂ ਆਫਰਾਂ ਦਾ ਪਟਾਰਾ ਲੈ ਕੇ ਪਹੁੰਚ ਗਿਆ।
ਹੂੰ
ਧਾਮੀ ਸਾਹਿਬ ਤੁਸੀਂ ਹੀ ਪ੍ਰਧਾਨ ਰਹਿਣਾ, ਥੋਤੋਂ ਬਿਨਾਂ ਸ਼੍ਰੋਮਣੀ ਕਮੇਟੀ ਕੋਈ ਨਹੀਂ ਚਲਾ ਸਕਦਾ, ਤੁਹਾਡੇ ਤੇ ਕੋਈ ਦਬਾਅ ਨਹੀਂ ਹੋਊਗਾ, ਤੁਹਾਨੂੰ ਕੋਈ ਫੋਨ ਨਹੀਂ ਆਊਗਾ, ਕੋਈ ਤੰਗ ਪਰੇਸ਼ਾਨ ਨਹੀਂ ਕਰੂਗਾ, ਤੁਸੀਂ ਜਿਵੇਂ ਕੰਮ ਕਰਨਾ ਚਾਹੁੰਦੇ ਹੋ ਉਵੇਂ ਕਰੋ।
ਹੂੰ
ਮਤਲਬ ਧਾਮੀ ਜੀ ਕਿਹੜਾ ਮਤਲਬ ਕਿ ਦੁੱਧ ਚੁੰਘਦੇ ਜਵਾਕ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਪਹਿਲਾਂ ਤੁਸੀਂ ਕਿਵੇਂ ਕੰਮ ਲੈਂਦੇ ਹੋ, ਕਿਵੇਂ ਦਬਾਅ ਬਣਦਾ, ਕਿਵੇਂ ਕੀ ਹੁੰਦਾ।
ਹੂੰ
ਚਲੋ ਧਾਮੀ ਸਾਹਿਬ ਕਹਿੰਦੇ ਜੀ, ਜਦੋਂ ਉਹਨਾਂ ਨੇ ਇਨਕਾਰ ਕਰਤਾ, ਉਹ ਕਹਿੰਦੇ ਕਿ ਦੇਖੋ ਮੈਂ ਅਕਾਲੀ ਦਲ ਦਾ ਵਰਕਰ ਹਾਂ, ਮੈਂ ਅਕਾਲੀ ਦਲ ਦੇ ਵਿੱਚੋਂ ਤਾਂ ਛੱਡਿਆ ਨਹੀਂ, ਮੈਂ ਅਕਾਲੀ ਦਲ ਦੇ ਨਾਲ ਹਾਂ, ਹੈਨਾ, ਪਰ ਮੈਂ ਉੱਥੇ ਹੁਣ ਮੈਨੂੰ ਲੱਗਦਾ ਕਿ ਮੈਂ ਸਹੀ ਨਹੀਂ ਆਪਣਾ ਸੇਵਾ ਨਿਭਾ ਪਾ ਰਿਹਾ, ਮੈਂ ਛੱਡਤੀ, ਮੈਂ ਨਹੀਂ ਹੁਣ ਕਰਨੀ।
ਹੂੰ ਹੂੰ
ਅੱਛਾ ਜੀ ਐਂ ਕਰੋ ਫਿਰ, ਤੁਹਾਨੂੰ 7 ਮੈਂਬਰੀ ਕਮੇਟੀ ਵਾਲਾ ਹੀ ਮਸਲਾ ਨਾ, ਤੁਸੀਂ 7 ਮੈਂਬਰੀ ਕਮੇਟੀ ਚੋਂ ਅਸਤੀਫਾ ਦੇ ਦਿਓ, ਪ੍ਰਧਾਨਗੀ ਸਾਂਭ ਲਓ।
ਹੂੰ ਜੀ।
ਭਾਈ 7 ਮੈਂਬਰੀ ਕਮੇਟੀ ਦੇ ਮੁਖੀ ਲਾਇਆ ਹੀ ਤਾਂ ਸੀ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਨਹੀਂ ਥੋੜਾ ਤੁਹਾਨੂੰ ਲਾਉਣਾ ਸੀ।
ਹੂੰ
ਮਤਲਬ ਉਹਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਤੇ ਜੇ ਧਾਮੀ ਜੀ ਪ੍ਰਧਾਨਗੀ ਸਾਂਭ ਲੈਣਗੇ ਤੇ 7 ਮੈਂਬਰੀ ਕਮੇਟੀ ਨਹੀਂ ਸਾਂਭਣਗੇ, ਫਿਰ ਤਾਂ ਸਿੱਧਾ ਸਵਾਲ ਹੈ ਕਿ ਭਾਈ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ।
ਜੀ।
ਹੁਣ ਤਾਂ ਅਗਲੇ ਇਹ ਕਹਿ ਰਹੇ ਨੇ ਕਿ ਮੈਂ ਪ੍ਰਧਾਨਗੀ ਛੱਡਤੀ, ਇਸ ਲਈ ਮੈਨੂੰ ਉਹ ਵੀ ਛੱਡਣ ਦਾ ਮੇਰਾ ਹੱਕ ਹੈ ਜੀ।
ਜੀ।
ਸੋ ਫੇਰ ਕਹਿੰਦੇ ਜੀ ਧਾਮੀ ਸਾਹਿਬ ਜਦੋਂ ਇਸ ਫਾਰਮੂਲੇ ਤੇ ਵੀ ਨਹੀਂ ਆਏ, ਫਿਰ ਵੱਡੇ ਆਕਾ ਦਾ ਫੋਨ ਵੀ ਕੰਨ ਨੂੰ ਲਾਤਾ।
ਹੂੰ
ਹੁਣ ਉਹ ਫੋਨ ਦੇ ਰਾਹੀਂ ਕਿਹੜੀਆਂ ਕਿਹੜੀਆਂ ਆਫਰ ਆਈਆਂ ਉਹਦੀ ਤਾਂ ਜਾਣਕਾਰੀ ਨਹੀਂ ਆ, ਪਰ ਧਾਮੀ ਸਾਹਿਬ ਨੇ ਜੀ ਹਾਂ ਜੀ ਠੀਕ ਹੈ ਜੀ, ਤੇ ਉਸ ਤੋਂ ਬਾਅਦ ਨਹੀਂ ਜੀ ਸਤਿ ਸ਼੍ਰੀ ਅਕਾਲ ਜੀ।
ਜੀ। ਹੂੰ
ਸੋ ਉਹਨਾਂ ਨੇ ਕੋਰਾ ਇਨਕਾਰ ਕਰਤਾ ਫਿਲਹਾਲ ਮੰਨਣ ਤੋਂ। ਪਰ ਤੁਸੀਂ ਕਮਾਲ ਦੇਖੋ ਕਿ ਜਿਹੜੇ ਸੁਧਾਰ ਲਹਿਰ ਵਾਲੇ ਬਾਦਲ ਦਲ ਤੋਂ ਔਖੇ ਨੇ, ਟੁੱਟ ਕੇ ਬਾਹਰ ਬੈਠੇ ਨੇ, ਨੇੜੇ ਆਉਣਾ ਵੀ ਚਾਹੁੰਦੇ ਸੀ 2 ਤਰੀਕ ਦੇ ਫੈਸਲੇ ਰਾਹੀਂ, ਨਵੀਂ ਭਰਤੀ ਰਾਹੀਂ, 7 ਮੈਂਬਰੀ ਕਮੇਟੀ ਤੇ ਵੀ ਉਹਨਾਂ ਦੀ ਟੇਕ ਸੀ।
ਜੀ।
ਉਹ ਇੱਕ ਪਾਸੇ ਤਾਂ ਇਹ ਹੋ ਰਹੇ ਸੀ ਕਿ ਲੈ ਵੀ ਧਾਮੀ ਨਾਲ ਵੱਡੀ ਵਿਕਟ ਡਿੱਗ ਗਈ ਅਕਾਲੀ ਦਲ ਦੀ, ਹੁਣ ਵੱਡਾ ਡੈਮੇਜ ਹੋ ਗਿਆ। ਪਰ ਬਾਦਲ ਧਿਰ ਮਨਾਉਣ ਜਾ ਰਹੀ ਆ ਤੇ ਸੁਧਾਰ ਲਹਿਰ ਤੇ ਉਹਨਾਂ ਦੇ ਲੀਡਰ ਵੀ ਮਿੰਨਤਾਂ ਕਰ ਰਹੇ ਆ, ਧਾਮੀ ਸਾਹਿਬ ਤੁਸੀਂ ਹੋ ਰਹੇ ਹੋ ਪ੍ਰਧਾਨ, ਕੋਈ ਹੋਰ ਆ ਗਿਆ ਫਿਰ ਤਾਂ ਜਮਾ ਹੀ ਨਹੀਂ ਕੋਈ ਸਾਡੀ ਸੁਣ ਬਣ ਹੋਣੀ।
ਜੀ। ਹੂੰ
ਉਹ ਵੀ ਮਿੰਨਤਾਂ ਕਰ ਰਹੇ ਨੇ ਕਿ ਧਾਮੀ ਜੀ ਤੁਸੀਂ ਆ ਜਾਓ, ਪਰ ਫਿਲਹਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗੱਲ ਮੰਨਣੋਂ ਇਨਕਾਰ ਕਰ ਦਿੱਤੀ ਆ।
ਕੱਲ੍ਹ ਦਾ ਦਿਨ ਅਜੇ ਵਿੱਚ ਹੈਗਾ, 21 ਤਰੀਕ ਨੂੰ ਬੈਠਕ ਹੈ, 20 ਤਰੀਕ ਤੱਕ ਕੀ ਹੁੰਦਾ ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ
ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਹਿੰਦੇ ਜੀ ਸਵੇਰ ਤੋਂ ਇੱਕ ਪੰਥਕ ਮਾਰਚ ਸ਼ੁਰੂ ਕਰਨ ਜਾ ਰਹੇ ਨੇ ਸਨੌਰ ਤੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਬਚਾਉਣ ਦੇ ਲਈ ਮੈਂ ਲੜਾਈ ਲੜਨੀ ਹੈ। ਪਰ ਸਨੌਰ ਤੋਂ ਸ਼ੁਰੂ ਕਰਨਾ ਮਤਲਬ ਚੰਦੂ ਮਾਜਰੇ ਦੇ ਖੇਤਰ ਤੋਂ ਸ਼ੁਰੂ ਕਰਨਾ।
ਹੂੰ
ਇਹਦਾ ਮਤਲਬ ਕੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖੁੱਲ੍ਹ ਕੇ ਹੁਣ ਸੁਧਾਰ ਲਹਿਰ ਵਾਲਿਆਂ ਦੇ ਸਟੇਜ ਤੇ ਆ ਗਏ ਨੇ, ਕਿ ਉਹਨਾਂ ਦੇ ਥੜੇ ਤੇ ਆ ਗਏ ਨੇ?
ਜੀ
ਉਹ ਲੀਡਰ ਵੀ ਤਾਂ ਉਸੇ ਕਤਾਰ 'ਚ ਖੜੇ ਸੀ ਨਾ ਅਕਾਲ ਤਖਤ ਸਾਹਿਬ ਸਾਹਮਣੇ ਕਿ ਤੁਸੀਂ ਪੰਥਕ ਆਧਾਰ ਗਵਾ ਚੁੱਕੇ ਹੋ, ਤੇ ਵੋਟਾਂ 'ਚ ਆਧਾਰ ਪਹਿਲਾਂ ਗਵਾਇਆ ਹੋਇਆ ਉਹਨਾਂ ਨੇ।
ਹੂੰ
ਸੋ ਕੀ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਹਾਰੇ ਅੱਗੇ ਵਧਣਾ ਚਾਹੁੰਦੇ ਨੇ ਜਾਂ ਉਹਨਾਂ ਦੇ ਗਿਆਨੀ ਹਰਪ੍ਰੀਤ ਸਿੰਘ ਦੇ ਸਹਾਰੇ ਸੁਧਾਰ ਲਹਿਰ ਵਾਲੇ ਤਰਨਾ ਚਾਹੁੰਦੇ ਨੇ?
ਜੀ।
ਸਵੇਰ ਨੂੰ ਇਹ ਵੀ ਨਜ਼ਰ ਰਹੀ ਕਿ ਉਹਦੇ 'ਚ ਕਿੰਨਾ ਕੁ ਰੰਗ ਭਰਦਾ। ਪਰ ਫਿਲਹਾਲ ਧਾਮੀ ਹੋਰੀ ਮੰਨੇ ਨਹੀਂ ਤੇ ਬਡੂੰਗਰ ਸਾਹਿਬ ਵਾਲਾ ਜੇ ਮਾਮਲਾ ਚੁੱਪ ਹੈ। ਜਥੇਦਾਰ ਸਾਹਿਬ ਕੋਲ ਤਿੰਨ ਕੰਮ ਪਏ ਨੇ, ਇੱਕ ਤਾਂ ਧਾਮੀ ਜੀ ਦਾ 7 ਮੈਂਬਰੀ ਕਮੇਟੀ ਵਾਲਾ ਅਸਤੀਫਾ, ਬਡੂੰਗਰ ਸਾਹਿਬ ਦਾ 7 ਮੈਂਬਰੀ ਕਮੇਟੀ ਵਾਲਾ ਅਸਤੀਫਾ, ਤੇ ਤੀਜਾ 5 ਮੈਂਬਰੀ ਜਿਹੜੀ ਕਮੇਟੀ ਬਚ ਗਈ 7 ਮੈਂਬਰਾਂ ਚੋਂ, ਉਹਨਾਂ ਦੀ ਚਿੱਠੀ ਕਿ ਹੁਣ ਅਸੀਂ ਕੀ ਕਰੀਏ ਜੀ।
ਹੂੰ
ਸੋ ਅਜੇ ਜਥੇਦਾਰ ਸਾਹਿਬ ਵੀ ਚੁੱਪ ਨੇ।
ਜੀ। ਦੀਪਕ ਜੀ, ਜਦੋਂ ਬੀਤੇ ਦਿਨੀ ਦਿੱਲੀ ਵਾਲੀਆਂ ਚੋਣਾਂ ਦੇ ਨਤੀਜੇ ਆਏ ਨੇ, ਉਹ ਤੋਂ ਬਾਅਦ ਤੁਸੀਂ ਜ਼ਿਕਰ ਵੀ ਕੀਤਾ ਸੀ, ਕਿਤੇ ਸੰਕੇਤ ਅਜਿਹੇ ਸੀਗੇ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਹਾਰ ਚੁੱਕੇ ਅਰਵਿੰਦ ਕੇਜਰੀਵਾਲ ਤੇ ਮਨੀਸ਼ Sisodia, ਉਹਨਾਂ ਨੂੰ ਸਿਆਸੀ ਤੌਰ ਤੇ ਕਿਤੇ ਨਾ ਕਿਤੇ ਫਿੱਟ ਕਰਨ ਦੇ ਵਾਸਤੇ ਕੁਝ ਨਾ ਕੁਝ ਜੁਗਾੜ ਕੀਤਾ ਜਾ ਸਕਦਾ ਤੇ ਉਹ ਜੁਗਾੜ ਦਾ ਰਾਹ ਪੰਜਾਬ ਦੇ ਵਿੱਚੋਂ ਦੀ ਹੋ ਕੇ ਨਿਕਲਣਾ। ਕੀ ਚੱਲ ਰਿਹਾ ਜੀ?
ਬਿਲਕੁਲ ਜੀ, ਉਹ ਜਿਸ ਸ਼ੰਕੇ ਸ਼ੋਭੇ ਆਪਾਂ ਪ੍ਰਗਟਾਏ ਸੀ, ਆਪਾਂ ਉਸ ਦਿਨ ਗੱਲ ਇਸ ਹਵਾਲੇ ਨਾਲ ਕਰ ਰਹੇ ਸੀ ਕਿ ਜਦੋਂ ਕੋਈ ਬੰਦਾ ਵਿਹਲਾ ਹੁੰਦਾ ਹੈ ਨਾ, ਫਿਰ ਉਹ ਕਿੱਥੇ ਫਿੱਟ ਹੋ ਸਕਦਾ ਇਹ ਦੇਖਣਾ ਹੁੰਦਾ।
ਹੂੰ
ਤੁਸੀਂ ਇਹ ਦੇਖਿਓ ਕਿ ਜਦੋਂ ਇਸ ਮਿਸਤਰੀ ਨਾਲ ਕੰਧ ਦੀ ਚਣਾਈ ਕਰ ਰਹੇ ਹੁੰਦੇ ਨੇ ਤਾਂ ਉਹ ਸਾਬਤੀਆਂ ਇੱਟਾਂ ਦੇ ਰਦੇ ਲਾਉਂਦੇ ਆ ਜਾਂਦੇ ਨੇ, ਤੇ ਜਦੋਂ ਅਖੀਰ 'ਚ ਸਿਰੇ ਤੇ ਜਾ ਕੇ ਲਾਉਣੀ ਹੁੰਦੀ ਆ, ਫਿਰ ਉਹ ਟੋਟਿਆਂ 'ਚੋਂ ਭਾਲਦੇ ਆ ਕਿ ਕਿਹੜੀ ਇੱਥੇ ਫਿੱਟ ਆਊਗੀ, ਕਾਹਨੂੰ ਸਾਬਤੀ ਇੱਟ ਤੋੜਨੀ ਆ।
ਹੂੰ ਜੀ। ਜੀ।
ਸੋ ਹੁਣ ਇਹ ਅੱਧ ਵਾਟੇ ਟੁੱਟੀਆਂ ਇੱਟਾਂ ਨੇ ਇਹ।
ਹੂੰ
ਸੋ ਇਸ ਲਈ ਇਹ ਕਿੱਥੇ ਫਿੱਟ ਆਉਣਗੀਆਂ, ਹੁਣ ਇਹ ਆਪਾਂ ਹਿਸਾਬ ਨਾਲ ਦੇਖ ਰਹੇ ਸੀਗੇ ਕਿ ਕੀ ਇਹ MLA ਦੀ ਚੋਣ ਲੜ ਲੈਣਗੇ ਪੰਜਾਬ ਤੋਂ, ਕੀ ਇਹ ਮੁੱਖ ਮੰਤਰੀ ਦੇ ਦਾਅਵੇਦਾਰ ਬਣ ਜਾਣਗੇ, ਹੈ ਨਾ, ਕੀ ਇਹ ਐਂ ਡੰਗ ਟਪਾਈ ਕਰਨਗੇ ਰੋੜਿਆਂ 'ਚ। ਕਈ ਵਾਰ ਫਿਰ ਰੋੜੀ ਕੁੱਟ ਕੇ ਵੀ ਨਾ ਫਰਸ਼ ਉੱਤੇ ਵੀ ਵਰਤ ਲਈ ਜਾਂਦੀ ਆ ਕਿ ਚੱਲ ਕਿਤੇ ਉੱਥੇ ਫਿੱਟ ਆ ਜਾਣਗੇ।
ਹੂੰ
ਹਾਂ, ਤੇ ਉਹੀ ਸੀਗਾ ਕਿ ਸੰਸਦ ਦੀਆਂ ਪੌੜੀਆਂ ਵੀ ਚੜ੍ਹ ਸਕਦੇ ਆ ਇਹ ਪੰਜਾਬ ਦੇ ਸਾਰੇ।
ਹੂੰ
ਪੰਜਾਬ ਤੋਂ 7 ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ, 7 ਚੋਂ 2 ਸਿੱਧੇ ਦਿੱਲੀ ਵਾਲੇ ਆ ਜਿਹੜੇ ਪੰਜਾਬ ਦੇ ਸਿਰ ਤੇ ਰਾਜ ਕਰਦੇ।
ਹਾਂਜੀ ਜੀ।
ਪਰ ਬਾਕੀ ਪੰਜਾਂ ਦੇ ਵਿੱਚੋਂ ਜੇ ਮੈਂ ਦੇਖਾਂ ਤਾਂ ਪੰਜਾਂ ਦੀਆਂ ਕੋਠੀਆਂ ਤੇ Kejriwal, Sisodia ਤੇ ਉਹਨਾਂ ਦੀ ਟੀਮ ਦਾ ਕਬਜ਼ਾ ਹੈ। ਹੁਣ ਉਸ ਕਬਜ਼ੇ ਨੂੰ ਇਹ ਮਾਲਕੀਅਤ 'ਚ ਬਦਲਣਾ ਚਾਹੁੰਦੇ ਆ।
ਹੂੰ
ਇਹ ਚਾਹੁੰਦੇ ਆ ਕਿ ਉਹ ਰਾਜ ਸਭਾ ਦੇ ਕੋਠੀਆਂ ਤੇ ਜਿਨ੍ਹਾਂ ਤੇ ਸਾਡਾ ਕਬਜ਼ਾ ਹੈ ਉਹ ਅਸਤੀਫੇ ਦੇ ਦੇਣ ਤੇ ਅਸੀਂ ਉਹਨਾਂ ਦੇ ਕੋਟੇ 'ਚੋਂ ਸਿੱਧੇ ਰਾਜ ਸਭਾ ਚਲੇ ਜਾਈਏ।
ਜੀ
ਮਤਲਬ ਭਾਈ ਵੈਸੇ ਵੀ ਪੰਜਾਬ ਤੋਂ ਬਾਹਰਲੇ ਦੋ ਤੁਸੀਂ ਪੰਜਾਬ ਦੇ ਕੋਟੇ 'ਚੋਂ ਬਣਾਏ ਹੋਏ ਆ ਤੇ ਤੁਹਾਡੇ ਘਰ ਦੇ ਆ, ਸੰਦੀਪ ਪਾਠਕ ਤੇ ਰਾਘਵ ਚੱਢਾ, ਦਵਾ ਲਓ ਉਹਨਾਂ ਤੋਂ ਅਸਤੀਫਾ, ਚਲੇ ਜਾਓ, ਜਿਹੇ ਜਿਹੇ ਉਹ ਉਹੇ ਜਿਹੇ ਉਹ।
ਜੀ। ਹੂੰ
ਸੋ ਮਤਲਬ ਪਰ ਨਹੀਂ, ਕਹਿੰਦੇ ਕਿ ਮੰਨਿਆ ਪਤਾ ਜੋ ਲੱਗ ਰਿਹਾ ਉਹ ਇਹ ਹੈ ਕਿ ਉਹਨਾਂ ਦਾ ਦਬਾਅ ਇੱਧਰਲੇ ਪਾਸੇ ਆ ਜਿਹੜਾ ਪੰਜਾਂ ਚੋਂ, ਕਿ ਇਹਨਾਂ ਚੋਂ ਦੋ ਛੱਡ ਦੇਣ।
ਹੂੰ
ਤੇ ਪੰਜਾਂ ਚੋਂ ਚਾਰਾਂ ਬਾਰੇ ਤਾਂ ਪੰਜਾਬ ਇਹ ਚਰਚਾ ਕਰਦਾ ਰਿਹਾ ਕਿ ਜੀ ਉਹਨਾਂ ਨੇ ਤਾਂ ਖਰੀਦੀਆਂ ਨੇ ਮੁੱਲ, ਇਹ ਪੰਜਾਬ ਚਰਚਾ ਕਰਦਾ, ਅਸੀਂ ਨਹੀਂ ਕੋਈ ਟਿੱਪਣੀ ਕਰ ਰਹੇ, ਹੈਨਾ।
ਜੀ ਜੀ
ਤੇ ਉਹੀ ਪੰਜਾਬ ਹੁਣ ਚਰਚਾ ਕਰਦਾ ਕਿ ਫੇਰ ਜੇ ਉਹਨਾਂ ਪੰਜਾਂ ਚੋਂ ਜਿਹੜੇ ਚਾਰਾਂ ਨੇ ਖਰੀਦੀਆਂ, ਜੇ ਉਹਨਾਂ ਦੀਆਂ ਛਡਾਈਆਂ, ਫਿਰ ਉਹਨਾਂ ਦਾ ਹਿਸਾਬ ਕਿਤਾਬ ਕਰਨਗੇ ਬੈਠ ਕੇ, ਵਿਆਜ ਸਣੇ ਮੋੜਨਗੇ, ਕੀ ਕਰਨਗੇ। ਮਤਲਬ ਇਹ ਜਾਂ ਤਾਂ ਕੇਜਰੀਵਾਲ ਜੀ ਜਾਣਦੇ ਨੇ, ਜਾਂ ਜਿਨ੍ਹਾਂ ਨੇ ਰਾਜ ਸਭਾਵਾਂ ਲਈਆਂ ਨੇ ਉਹ ਜਾਣਦੇ ਨੇ, ਜਾਂ ਰੱਬ ਜਾਣਦਾ ਕਿ ਕੀ ਇਹੋ ਜਿਹਾ ਕੋਈ ਲੈਣ ਦੇਣ ਹੋਇਆ ਜਾਂ ਨਹੀਂ ਹੋਇਆ।
ਜੀ
ਪਰ ਜਿਹੋ ਜਿਹਾ ਹਿਊਮਰ ਜਾਂ ਜਿਹੋ ਜਿਹਾ ਵਰਤਾਰਾ ਅੱਜ ਕੱਲ੍ਹ ਰਾਜਨੀਤੀ 'ਚ ਹੈ, ਉਹਦੇ ਵਿੱਚ ਇਹ ਗੱਲ ਝੂਠੀ ਵੀ ਨਹੀਂ ਲੱਗਦੀ ਨਾ ਫਿਰ।
ਜੀ
ਸੋ ਉਹਦੇ ਵਿੱਚੋਂ ਇਹ ਸਵਾਲ, ਸੋ ਇਸ ਲਈ ਕੀ ਉਹਨਾਂ ਨੂੰ ਛੁਡਾ ਪਾਉਣਗੇ? ਸਵਾਤੀ ਮਾਲੀਵਾਲ ਦਾ ਇਹੀ ਮਸਲਾ ਆਇਆ ਸੀ, ਉਹ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਹੈ ਤੇ ਉਦੋਂ ਵੀ ਕਹਿੰਦੇ ਅਸਤੀਫਾ ਮੰਗਿਆ ਸੀ, ਉਹ ਉੱਥੋਂ ਕਲੇਸ਼ ਸ਼ੁਰੂ ਹੋਇਆ।
ਹੂੰ
ਪਰ ਰਾਜ ਸਭਾ ਮੈਂਬਰ ਕੋਲ ਇਹ ਅਧਿਕਾਰ ਹੁੰਦਾ ਕਿ ਚਾਹੇ ਤੁਹਾਨੂੰ ਪਾਰਟੀ ਕੱਢ ਦੇਵੇ, ਵੱਢ ਦੇਵੇ, ਕੁਛ ਕਰੇ, ਤੁਹਾਡੀ ਰਾਜ ਸਭਾ ਬਹਾਲ ਹੈ।
ਜੀ।
ਇਸ ਲਈ ਕੇਜਰੀਵਾਲ ਉਹਨਾਂ ਲਈ ਇਹ ਮੁਸ਼ਕਲ ਹੈ ਕਿ ਪੰਜਾਬ ਵਾਲੇ ਛੱਡਣਗੇ ਜਾਂ ਨਹੀਂ ਛੱਡਣਗੇ। ਪਰ ਕੇਜਰੀਵਾਲ ਜੀ ਫਿਲਹਾਲ ਉਸ ਰਦੇ ਦੇ ਵਿੱਚ ਜਿਹੜੀਆਂ ਸੰਸਦ ਮੈਂਬਰ ਵਾਲੇ ਰਦੇ ਨੇ, ਉਹਨਾਂ 'ਚ ਚਾਹੇ ਰੋੜੇ ਵਾਂਝੇ ਫਿੱਟ ਹੋਣਾ ਚਾਹੁੰਦੇ ਹੋਣ, ਫਿੱਟ ਹੋਣਾ ਚਾਹੁੰਦੇ ਆ।
ਹੂੰ ਹੂੰ ਦੀਪਕ ਜੀ, ਪਿਛਲੇ ਦਿਨੀ ਤੁਸੀਂ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਵਿੱਚ ਵੀ ਕਾਂਗਰਸ ਹੁਣ ਪ੍ਰਧਾਨ ਬਦਲਣ ਦੀ ਤਾਕ ਵਿੱਚ ਨੇ ਤੇ ਅੱਜ ਮੀਟਿੰਗ ਹੋਈ ਦੱਸੀ ਜਾਂਦੀ ਹੈ ਰਾਹੁਲ ਗਾਂਧੀ ਤੇ ਪ੍ਰਗਟ ਸਿੰਘ ਵਿਚਕਾਰ। ਕੀ ਚੱਲ ਰਿਹਾ ਜੀ?
ਪੰਜਾਬ ਕਾਂਗਰਸ ਦੇ ਪ੍ਰਧਾਨ ਬਦਲਣ ਦੀ ਚਰਚਾ ਖੂਬ ਹੈ। ਬੇਸ਼ੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣਾ ਰਿਪੋਰਟ ਕਾਰਡ ਲੈ ਕੇ ਵੀ ਨਵੇਂ ਇੰਚਾਰਜ ਕੋਲ ਜਾ ਆਏ ਨੇ, ਪ੍ਰਤਾਪ ਬਾਜਵਾ ਵੀ ਗਏ ਨੇ। ਸੋ ਦੋਵੇਂ ਨਵੇਂ ਜਿਹੜੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਨੇ ਭੂਪੇਸ਼ ਬਘੇਲ ਹੋਰੀ, ਉਹਨਾਂ ਨੂੰ ਮਿਲ ਆਏ ਨੇ ਦਿੱਲੀ ਜਾ ਕੇ।
ਹੂੰ
ਪਰ ਉਹ ਇੱਥੇ ਤੱਕ ਮਿਲ ਕੇ ਆਏ ਨੇ ਤੇ ਪ੍ਰਗਟ ਸਿੰਘ ਹੋਰੀ ਤਾਂ ਰਾਹੁਲ ਗਾਂਧੀ ਨੂੰ ਮਿਲ ਆਏ ਨੇ।
ਹੂੰ
ਸੋ ਸਾਰਿਆਂ ਨੂੰ ਪਤਾ ਕਿ ਗਾਂਧੀ ਪਰਿਵਾਰ ਹੀ ਫੈਸਲਾ ਕਰਦਾ, ਚਾਹੇ ਖੜਗੇ ਜੀ ਪ੍ਰਧਾਨ ਨੇ, ਜਿਵੇਂ ਬਲਵਿੰਦਰ ਭੁੰਦੜ ਕਹਿਣ ਨੂੰ ਪ੍ਰਧਾਨ ਨੇ, ਪਰ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਹੀ ਫੈਸਲਾ ਕਰਦੇ, ਉਵੇਂ ਉੱਥੇ ਵੀ ਸਭ ਨੂੰ ਪਤਾ ਕਿ ਕੌਣ ਕਿਹਦੀ ਕਿਹਦੀ ਚੱਲਦੀ ਹੈ। ਸੋ ਪਰ ਹੁਣ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਪਾਂ ਪਹਿਲਾਂ ਇਸ ਪਹਿਲੂ ਤੋਂ ਹੀ ਮੰਥਨ ਕਰ ਚੁੱਕੇ ਹਾਂ ਕਿ ਜਿਹੜੇ ਟਰੈਕ ਤੇ ਬੀਜੇਪੀ ਪੰਜਾਬ 'ਚ ਖੇਡਣਾ ਚਾਹੁੰਦੀ ਹੈ, ਉਸੇ ਟਰੈਕ ਤੇ ਆਮ ਆਦਮੀ ਪਾਰਟੀ ਆ ਚੁੱਕੀ ਹੈ।
ਜੀ।
ਕੀ ਕਾਂਗਰਸ ਵੀ ਉਸੇ ਟਰੈਕ ਤੇ ਆਏਗੀ? ਜੇ ਉਸ ਟਰੈਕ ਤੇ ਆਏਗੀ ਫਿਰ ਉਹਨਾਂ ਕੋਲ ਵਿਜੇਂਦਰ ਸਿੰਗਲਾ ਜਾਂ ਅਜਿਹਾ ਕੋਈ ਹੋਰ ਆਪਸ਼ਨ, ਚਾਹੇ ਭਰਤ ਭੂਸ਼ਣ ਆਸ਼ੂ ਦਾਗੀ ਸਹੀ, ਉਹਦਾ ਵੀ ਆਪਸ਼ਨ, ਜਾਂ ਕੋਈ ਹੋਰ ਕੋਈ ਅਜਿਹਾ ਲੀਡਰ, ਕੀ ਉਹਦੇ ਪਰ ਖੇਡਣਗੇ ਹੈਂ? ਜਾਂ ਮਤਲਬ ਕਿ ਕਿਸੇ SCBC leader ਦੇ ਹਵਾਲੇ ਨਾਲ ਜੇਕਰ ਆਉਂਦੀ ਹੈ ਚਰਚਾ, ਕੀ ਚਰਨਜੀਤ ਚੰਨੀ ਹੋਰਾਂ ਨੂੰ ਪਹਿਲ ਮਿਲ ਸਕਦੀ ਹੈ? ਉਹ ਬਹੁਤ ਨੇੜਲੇ ਨੇ।
ਹੂੰ ਹੂੰ
ਪਰ ਇਹ ਪ੍ਰਧਾਨਾਂ ਦੀ ਦੌੜ ਦੇ ਦਰਮਿਆਨ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਦਾਅਵੇਦਾਰਾਂ 'ਚ ਤਾਂ ਪ੍ਰਤਾਪ ਬਾਜਵਾ ਵੀ ਅਜੇ ਵੀ ਸ਼ਾਮਲ ਨੇ, ਉਹ 'ਚ ਸੁਖਜਿੰਦਰ ਰੰਧਾਵਾ ਵੀ ਆਪਣਾ ਦਾਅਵਾ ਪੇਸ਼ ਕਰ ਰਹੇ ਨੇ, ਕਿਉਂਕਿ ਕਾਂਗਰਸ 'ਚ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਪ੍ਰਧਾਨ ਉਹ ਅਗਲੀ ਵਾਰ ਮੁੱਖ ਮੰਤਰੀ ਦਾ ਉਮੀਦਵਾਰ।
ਜੀ।
ਸੋ ਇਸ ਲਈ ਉਹ ਇੱਥੋਂ ਵੀ ਮਤਲਬ ਆਪਣੇ ਆਪ ਨੂੰ ਲੈਂਡ ਕਰਨਾ ਚਾਹੁੰਦੇ ਨੇ। ਪਰ ਆਪਾਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ ਇਸ ਦੌੜ ਦੇ ਵਿੱਚ ਕਿਤੇ ਨਾ ਕਿਤੇ ਪ੍ਰਗਟ ਸਿੰਘ ਵੀ ਸੀਰੀਅਸ ਤੌਰ ਤੇ ਹੈਗੇ ਨੇ, ਚਾਹੇ ਪ੍ਰਗਟ ਸਿੰਘ ਖੁਦ ਸ਼ਾਮਲ ਨਾ ਹੋਣ ਉਹ, ਪਰ ਉਹ ਟਰੰਪ ਕਾਰਡ ਐਂਟਰੀ ਹੁੰਦੀ ਹੈ, ਕਿਹੜੀ ਹੁੰਦੀ ਹੈ ਜਿਹੜਾ ਸ਼ੋਆਂ ਜਿਹੀਆਂ 'ਚ ਹੁੰਦੀ ਹੈ ਜਿਵੇਂ, ਹੈ ਨਾ, ਹੈ ਨਾ।
ਜੀ। ਜੀ।
ਵੈਸੇ ਤਾਂ ਨਾਂ ਅੱਜ ਕੱਲ੍ਹ ਬਹੁਤ ਖਤਰਨਾਕ ਹੈ ਇਹ ਟਰੰਪ, ਪਰ ਵਾਈਲਡ ਕਾਰਡ, ਹਾਂ ਜੋ ਵੀ ਹੈਗਾ ਹੈ ਨਾ।
ਵਾਈਲਡ ਕਾਰਡ ਵੀ ਕਹਿੰਦੇ ਆ।
ਸੋ ਇਹ ਉਹ ਕਾਰਡ ਰਾਹੀਂ ਐਂਟਰੀ ਮੈਨੂੰ ਲੱਗਦਾ ਪ੍ਰਗਟ ਸਿੰਘ ਲੈ ਸਕਦੇ ਨੇ, ਕਿਉਂਕਿ ਰਾਹੁਲ ਗਾਂਧੀ ਦੇ ਭਰੋਸੇਯੋਗ ਨੇ ਔਰ ਉਹ ਆਪਣੇ ਕੰਮ ਕਰਕੇ, ਆਪਣੇ ਕਿਰਦਾਰ ਕਰਕੇ ਪੰਜਾਬ 'ਚ ਸਾਰੀਆਂ ਧਿਰਾਂ 'ਚ ਇੱਕ ਵੱਖਰੀ ਥਾਂ ਵੀ ਰੱਖਦੇ ਨੇ। ਹੁਣ ਅੱਜ ਦੀ ਮੁਲਾਕਾਤ ਨੂੰ ਕੁਝ ਰਾਜਨੀਤਿਕ ਧਿਰਾਂ ਇਸ ਪੱਖੋਂ ਲੈ ਰਹੀਆਂ ਨੇ ਕਿ ਰਾਹੁਲ ਗਾਂਧੀ ਨੇ ਕਾਂਗਰਸ ਦੀ ਅਸਲ ਸਥਿਤੀ ਸਮਝਣ ਲਈ ਉਹਨਾਂ ਨੂੰ ਮੀਟਿੰਗ ਕੀਤੀ ਹੈ, ਤੇ ਕੁਝ ਜਿਹੜੇ ਪ੍ਰਧਾਨਗੀ ਦੇ ਦਾਅਵੇਦਾਰ ਨੇ ਉਹ ਇਸ ਗੱਲੋਂ ਫਿਕਰਮੰਦ ਨੇ ਕਿ ਕਿਤੇ ਜਾਣਕਾਰੀ ਸਾਡੀ ਦੇਣ ਦੀ ਬਜਾਏ ਆਪਣੀ ਉਹਨਾਂ ਦੇ ਆਵੇ ਤੇ ਆਪ ਹੀ ਨਾ ਪ੍ਰਧਾਨ ਬਣੇ ਹੋਵੇ, ਇਹ ਵੀ ਫਿਕਰ ਹੈ।
ਵੇਖਦੇ ਹਾਂ ਦੀਪਕ ਜੀ ਕੀ ਬਣਦਾ, ਆਉਂਦੇ ਦਿਨਾਂ 'ਚ ਸਭ ਕਲੀਅਰ ਹੋਈ ਜਾਣਾ। ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਫੇਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।